ਮਾਮਾ ਤੂੰ?
ਹਾਂ ਜੋਤੀ, ਮੈਂ।
ਮਾਮਾ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਮੈਂ ਤੇਰੀ ਭਾਣਜੀ ਆ।
ਨਾਲੇ ਮੈਂ ਉਹ ਮਾਮਾ ਨਹੀਂ ਹੈਗਾ, ਮੈਂ ਕਲਯੁਗੀ ਮਾਮਾ ਤੇਰਾ। ਦੇਖ ਲੈ ਜੋਤੀ, ਮੰਨ ਜਾ, ਨਹੀਂ ਮੈਨੂੰ ਹਾਂ ਤਾਂ ਕਰਾਉਣੀ ਆਉਂਦੀ ਆ।
ਹਾਂ, ਮਾਮਾ ਤੁਹਾਨੂੰ ਪਤਾ ਨਹੀਂ ਹੈਗਾ ਵੀ ਮਾਮਾ ਤੇ ਭਾਣਜੀ ਦਾ ਕਿੰਨਾ ਪਵਿੱਤਰ ਰਿਸ਼ਤਾ ਹੁੰਦਾ।
ਕਿਹੜਾ ਪਵਿੱਤਰ ਰਿਸ਼ਤਾ? ਮੈਨੂੰ ਧੱਕਾ ਵੀ ਕਰਨਾ ਆਉਂਦਾ।
ਦੇਖ ਲੈ, ਉੱਥੇ ਹੱਥਾਂ ਰੋੜੀ ਮਾਰੀ ਜਾਂਦਾ। ਮੈਂ ਕਰਦੀ ਆਂ ਗੱਲ ਇਹਦੇ ਨਾਲ।
ਲੈ, ਕੱਖ ਵੀ ਰਲ ਗਏ।
ਕੀ ਕਰਦਾ ਐ? ਤਾਂ ਪਛੰਡੇ ਮਾਰ ਮਾਰ ਕੇ ਐ ਰਲਾਉਂਦਾ ਹੁੰਦਾ ਕੋਈ ਨੀਰਾ?
ਕੱਖੇ ਰਲਾ ਕੇ ਹਟਿਆ।
ਕੱਖੇ ਲਾ ਕੇ ਹਟਿਆ ਤੇ ਇੱਥੇ ਹੀ ਹੱਥਾਂ ਰੋਲੀ ਮਾਰੀ ਜਾਈ। ਜਿਹੜਾ ਕੰਮ ਗਿਆ ਸੀ ਉਹ ਤਾਂ ਤੇਰੇ ਯਾਦ ਨਹੀਂ।
ਤੂੰ ਕੀ ਕਿਹਾ ਤੀ?
ਤੈਨੂੰ ਕਿਹਾ ਸੀ ਵੀ ਸੌਦਾ ਮੁੱਕਿਆ ਪਿਆ, ਉਹ ਲਿਆ ਜਾ ਕੇ।
ਨਾ ਜੇ ਮੈਂ ਸ਼ਹਿਰ ਵਗ ਗਿਆ, ਸਾਂਭ ਲੇਂਗੀ ਡੰਗਰਾਂ ਦਾ? ਆ ਕੱਖ ਰਲਾ ਦੇਂਗੀ ਆਪੇ? ਮੈਂ ਹੀ ਕਰਨਾ ਹੈ। ਚਾਹੇ ਆ ਕੇ ਕਰ ਲਾਂ, ਚਾਹੇ ਹੁਣ ਕਰ ਜਾ।
ਬੇ ਨਾ ਉਦੋਂ ਬੈਠੇ ਕਰ ਸੱਥ 'ਚ ਜਾ ਕੇ, ਉਹ ਤਾਂ ਤਾਸ਼ ਖੇਡਣ ਬਾਏ ਜਾਨਾ।
ਹੁਣ ਬਾਹਰੇ ਵੀ ਨਾ ਜਾਵਾਂ।
ਬਾਰੇ ਵੀ ਨਾ ਜਾਵਾਂ ਨਾਲੇ ਹੋਰ।
ਤੂੰ ਤਾਂ ਸਾਰਾ ਦਿਨ ਲੜਦੀ ਰਿਹਾ ਕਰ ਮੇਰੇ ਨਾਲ।
ਤੇਰੇ ਇਹ ਲੱਛਣਾਂ ਕਰਕੇ ਨਾ ਸਾਰੀ ਉਮਰ ਆਪਣੀ ਬਣੀ ਨਹੀਂ ਹੈਗੀ।
ਨਾ ਬਣਾ, ਮੈਂ ਕਿਹੜਾ ਤੇਰੇ ਪੈਰੀ ਹੱਥ ਲਾ ਰਿਹਾ?
ਫਿਰ ਨਾ ਲਾ ਪੈਰੀ ਹੱਥ, ਮੈਂ ਕਿਹੜਾ ਤੇਰੀਆਂ ਮਿੰਨਤਾਂ ਕਰਦੀ, ਮੇਰੇ ਨਾਲ ਬਣਾ ਕੇ ਰੱਖ।
ਮੈਂ ਮੈਂ ਕਿਉਂ ਲਾਉਂ ਤੇਰੇ ਪੈਰੀ ਹੱਥ?
ਜਿਨ੍ਹਾਂ ਨੇ ਤੈਨੂੰ ਅਕਲ ਨਹੀਂ ਸਿਖਾਈ ਹੈਗੀ, ਮਰ ਪਰਾਂ ਜਿੱਥੇ ਜਿੱਥੇ ਮਰਜ਼ੀ ਜਾ, ਧੱਕੇ ਖਾ ਸੜਿਆ ਹੋਇਆ।
ਵਗ ਜਾ, ਵਗ ਜਾ, ਮੋਰ ਕਟਾਏਂਗੀ ਮੈਥੋਂ। ਲੈ ਚੱਲ ਯਾਰ, ਸ਼ਹਿਰ ਚੱਲ ਕੇ ਆਈਏ। ਹੈਂ ਜੋਤੀ?
ਹਾਂ ਮਾਮਾ।
ਤੇਰੀ ਮਾਮੀ ਤਾਂ ਮੇਰੀ ਸੇਵਾ ਕਰਦੀ ਨਹੀਂ, ਹੁਣ ਤੂੰ ਕਰੀ ਮੇਰੀ ਸੇਵਾ।
ਸੇਵਾ?
ਹਾਂ।
ਹਾਂ ਕੋਈ ਨਾ, ਰੋਟੀ ਪਾਣੀ ਤਾਂ ਮੈਂ ਟਾਈਮ ਨਾਲ ਫੜਾਈ ਦਿਆ ਕਰੂੰ।
ਹਾਂ ਹਾਂ, ਨਾਲੇ ਪੰਦਰਾਂ ਦਿਨ ਲਾ ਕੇ ਜਾਈ ਹੁਣ।
ਲੈ, ਪੰਦਰਾਂ ਦਿਨ ਕਾਹਦੇ ਵਾਸਤੇ ਮਾਮਾ?
ਜੇ ਆਪਦੀ ਮੰਮੀ ਦੀ ਜਗ੍ਹਾ ਤੂੰ ਲੈ ਲੈ।
ਕੀ?
ਉਹ ਕੁਛ ਨਹੀਂ, ਮੈਂ ਤਾਂ ਕੁਝ ਨਹੀਂ, ਮੈਂ ਪੰਦਰਾਂ ਕੁ ਦਿਨ ਲਾ ਜੀ ਆਉਣਾ।
ਹਾਂ ਹਾਂ ਕੋਈ ਨਾ।
ਆ ਚੱਲੀਏ, ਘਰ ਨੇੜੇ ਹੀ ਆਪਣਾ ਹੁਣ।
ਨਾਲੇ ਜੋਤੀ, ਤੈਂ ਵਿਆਹ ਬਾਰੇ ਕੀ ਸੋਚਿਆ?
ਵਿਆਹ ਹਜੇ ਨਾ ਕੋਈ ਮੁੰਡਾ ਹੀ ਨਹੀਂ ਮਿਲਿਆ ਹੈਗਾ ਮਾਮਾ ਵਧੀਆ ਜਿਹਾ। ਜਦੋਂ ਬਸ ਮੁੰਡਾ ਮਿਲ ਗਿਆ, ਆਪਦੀ ਮਰਜ਼ੀ ਨਾਲ ਹੀ ਕਰਾਊਂ, ਬੇਸ਼ੱਕ ਆਪਦੀ ਮਰਜ਼ੀ ਨਾਲ ਕਰਾ ਲਾ, ਪਰ ਮੁੰਡਾ ਵਧੀਆ ਹੋਣਾ ਚਾਹੀਦਾ।
ਵਧੀਆ ਜਿਹਾ। ਅੱਛਾ। ਨਾਲੇ ਜੋਤੀ, ਜ਼ਿਆਦੇ ਉਮਰਾਂ ਦੇ ਚੱਕਰਾਂ 'ਚ ਨਾ ਪਈਂ। ਮੁੰਡਾ ਚਾਹੇ ਵੱਡਾ ਹੋਵੇ ਪਰ ਮੱਤ ਮਿਲਣੀ ਚਾਹੀਦੀ ਆ, ਨਾਲੇ ਬੰਦਾ ਖੁਸ਼ ਰੱਖਣ ਵਾਲਾ ਹੋਵੇ। ਉਮਰਾਂ ਉਮਰ ਤਾਂ ਢਲੇ ਜਾਂਦੀ ਆ।
ਹਾਂ ਕੋਈ ਨਾ ਮਾਮਾ, ਜੇ ਵਿਆਹ ਕਰਾਇਆ ਵੀ ਤੁਹਾਨੂੰ ਤਾਂ ਦੱਸ ਕੇ ਪੁੱਛ ਕੇ ਫੇਰ ਹੀ ਕਰਾਉਂਗੀ।
ਕੋਈ ਨਾ, ਤੇਰਾ ਰਿਸ਼ਤਾ ਮੈਂ ਹੀ ਕਰਾਊਂਗਾ।
ਕੋਈ ਨਾ ਮਾਮਾ, ਤੂੰ ਕਰਵਾ ਦੀ।
ਨਾਲੇ ਜੋਤੀ, ਮੈਨੂੰ ਮਾਮਾ ਨਾ ਕਿਹਾ ਕਰ, ਮੇਰਾ ਨਾਮ ਹੀ ਲਿਆ ਕਰ।
ਲੈ ਮਾਮਾ, ਐਵੇਂ ਕਿਵੇਂ ਮੈਂ ਤੁਹਾਡਾ ਨਾਂ ਲੈ ਸਕਦੀ ਹਾਂ? ਨਾਲੇ ਉਮਰ 'ਚ ਕਾਫੀ ਵੱਡੇ ਹੋ ਤੁਸੀਂ ਤਾਂ ਮੇਰੇ ਤੋਂ।
ਕੁਛ ਨਹੀਂ ਹੁੰਦਾ ਜੋਤੀ, ਮੈਂ ਤਾਂ ਤੇਰਾ ਨਾਮ ਹੀ ਲੈ ਕੇ ਬੁਲਾਇਆ ਕਰੂੰ।
ਤੁਸੀਂ ਤਾਂ ਮੇਰਾ ਨਾਂ ਲੈ ਕੇ ਬੁਲਾ ਸਕਦੇ ਹੋ ਕਿਉਂਕਿ ਮੈਂ ਤੁਹਾਡੀ ਭਾਣਜੀ ਹਾਂ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਮੇਰਾ ਨਾਮ ਹੀ ਲੈ ਕੇ ਬੁਲਾ ਲਿਆ ਕਰ।
ਕੋਈ ਨਾ ਮਾਮਾ, ਚੱਲੀਏ ਅੰਦਰ।
ਆ ਜਾ।
ਇਹ ਤਾਂ ਸ਼ਹਿਰ ਗਿਆ ਸੀ, ਇਹ ਕਿਹਨੂੰ ਲਈ ਜਾਂਦਾ ਨਾਲ? ਅੱਛਾ, ਆਪਦੀ ਭੈਣ ਜੀ ਨੂੰ ਲੈ ਕੇ ਆਇਆ। ਲੈ ਦੇਖ ਲਾ, ਗਿਆ ਸੌਦਾ ਲੈਣਾ ਤੇ ਨਾਲ ਆਹ ਸੰਧਾਰਾ ਚੱਕੀ ਫਿਰਦਾ। ਵੀ ਤੂੰ ਇਹਦੋਂ ਕੀ ਕਰਾਉਣਾ ਏ? ਮੈਂ ਪੁੱਛਦੀ ਆ ਜਾ ਕੇ, ਫੇਰ ਹੀ ਕਰੂੰ ਹੋਰ ਕੰਮ ਤਾਂ।
ਨਾਲੇ ਜੋਤੀ, ਜੇ ਕੁਛ ਖਾਣਾ ਪੀਣਾ ਹੋਊ ਮੈਨੂੰ ਦੱਸ ਦੇ, ਆਪਾਂ ਸ਼ਹਿਰ ਬਾਗ ਚੱਲਾਂਗੇ।
ਨਾ ਨਾ ਮਾਮਾ, ਸ਼ਹਿਰੋਂ ਤਾਂ ਆਇਆ ਹੁਣ, ਜਾਂ ਤਾਂ ਫਿਰ ਉੱਥੇ ਕੁਛ ਖਵਾ ਦੇਣਾ ਸੀਗਾ।
ਉੱਥੇ ਕਿਹਾ ਕਿਉਂ ਨਹੀਂ, ਮੈਂ ਖਵਾ ਆਂਦਾ, ਕੁਛ ਮਰਜ਼ੀ ਲੈ ਲੈਂਦੀ।
ਚੱਲ ਕੋਈ ਨਾ ਮਾਮਾ। ਮਾਮੀ ਕਿੱਥੇ ਹੈ?
ਆ ਆਉਂਦੀ ਆ ਨਾਗਣ, ਪਾਲਾ ਦਰਸ਼ਨ।
ਲਿਆ ਸੌਦਾ।
ਸਤਿ ਸ਼੍ਰੀ ਅਕਾਲ ਮਾਮੀ।
ਹਾਂ, ਸੌਦਾ ਤਾਂ ਲੈ ਆ।
ਅੱਛਾ, ਆ ਕੁੜੀ
ਬਹਿ ਜਾਓ।
ਇਹ ਤਾਂ ਉੱਥੇ ਸ਼ਹਿਰ ਆ ਰਹੀ ਸੀਗੀ, ਮੈਂ ਨਾਲ ਲਿਆ ਆ।
ਲੈ, ਕਿਉਂ ਘਰੇ ਨਹੀਂ ਸੀ ਜਾਣਾ ਕੁੜੀ ਨੇ?
ਲੈ ਫੇਰ ਕੀ ਹੋ ਗਿਆ, ਉਰੇ ਲਾ ਜੂ ਦਸ ਪੰਦਰਾਂ ਦਿਨ।
ਵੇ ਰਾਹ ਚੋਂ ਲਿਆਇਆ, ਇਹਦੀ ਮਾਂ ਬਾਪ ਡੀਕਦੇ ਹੋਣੇ ਘਰੇ।
ਕਰਤਾ ਫੋਨ ਮੈਨੇ ਵੀ ਮੇਰੇ ਨਾਲ ਵਾਗੀ। ਫੇਰ ਕੀ ਹੋ ਗਿਆ ਜੇ ਆ ਗਈ?
ਉਹ ਤਾਂ ਨਾ ਮੈਂ ਛੁੱਟੀਆਂ ਮਿਲੀਆਂ ਸੀਗੀਆਂ ਕਾਲਜ ਚੋਂ, ਬਸ ਮੈਂ ਸਿੱਧਾ ਘਰੇ ਜਾਈ ਜਾਂਦੀ ਸੀ, ਰਾਹ 'ਚ ਮੈਨੂੰ ਮਾਮਾ ਮਿਲ ਗਿਆ। ਮਾਮਾ ਕਹਿੰਦਾ ਮੇਰੇ ਨਾਲ ਚੱਲ ਵੜ। ਮੈਂ ਘਰੇ ਜਾਂਦੀ ਸੀ, ਮਾਮੇ ਨੇ ਮੈਨੂੰ ਘਰੇ ਵੀ ਨਹੀਂ ਜਾਣ ਦਿੱਤਾ ਹੈਗਾ।
ਅੱਛਾ, ਤੇਰਾ ਮਾਮਾ ਲੈ ਕੇ ਆਇਆ ਤੈਨੂੰ?
ਹਾਂ ਮਾਮੀ, ਉਹ ਨਾ ਮਾਮਾ ਕਹਿਣ ਲੱਗ ਗਿਆ, ਕਹਿੰਦਾ ਮੇਰਾ ਜੀ ਜਿਹਾ ਨਹੀਂ ਲੱਗਦਾ, ਵੀ ਦੋ ਦਿਨ ਲਾਇਆ ਚੱਲ, ਤਾਂ ਕਰਕੇ ਫਿਰ ਮੈਂ ਆ ਗਈ, ਬਾਹਲਾ ਕਰਨ ਲੱਗ ਗਿਆ ਸੀਗਾ।
ਅੱਛਾ ਅੱਛਾ, ਜੀ ਲਵਾਉਣ ਆਈ ਆ ਮਾਮੇ ਦਾ। ਕੀ ਹੋਇਆ ਤੇਰੇ ਜੀ ਨੂੰ?
ਫੇਰ ਕੀ ਹੋ ਗਿਆ, ਮੈਂ ਤਾਂ ਊਂ ਲੈ ਆਇਆ ਵੀ ਲਾ ਜੂ ਵਿਚਾਰੀ, ਇੰਨਾ ਟਾਈਮ ਹੋ ਗਿਆ ਆਈ ਨਹੀਂ ਤੀ।
ਅੱਛਾ, ਉਹ ਤਾਂ ਕੋਈ ਨਾ ਲਾਜ ਚਾਰ ਦਿਨ। ਨਾ ਤੇਰੇ ਜੀ ਨੂੰ ਕੀ ਹੋ ਗਿਆ ਮਹਾ?
ਮੇਰੇ ਜੀ ਨੂੰ ਕੀ ਹੋਣਾ, ਤੂੰ ਤਾਂ ਮੈਨੂੰ ਬੁਲਾਇਆ ਨਾ ਕਰ।
ਨਾਲੇ ਹੁਣ ਜੋਤੀ ਆ ਗਈ, ਤੇਰੀ ਕੋਈ ਲੋੜ ਨਹੀਂ।
ਬਈ ਤੈਨੂੰ ਮੇਰੀ ਲੋੜ ਹੈ ਕਿੱਦੇ ਸੀਗੀ? ਜਿੱਦੇ ਦੀ ਆਈ ਆਈ ਫਿਰਦੀ ਆ ਮੈਂ ਇੱਥੇ, ਧੱਕੇ ਨਾਲੇ ਰਹੀ ਜਾਂਦੀ ਤੇਰੇ ਘਰੇ।
ਆਹੋ ਵਗ ਜਾ, ਮੈਂ ਕਿਹੜਾ ਤੈਨੂੰ ਧੱਕੇ ਨਾਲ ਕਹਿ ਰਿਹਾ ਵੀਰਾ।
ਕਿਉਂ ਮੈਂ ਕਿਉਂ ਜਾਵਾਂ? ਤੂੰ ਵਗ ਜਾ ਕਿਤੇ, ਨਿਕਲ ਜਾ।
ਕਿਉਂ?
ਮੈਂ ਵਗਦਾ ਮਾਮਾ ਇੱਥੋਂ, ਜੇ ਤੁਸੀਂ ਐਂ ਲੜਾਈ ਕਰਨੀ ਹੈਗੀ ਇੱਥੇ।
ਤੈਂ ਕਾਹਨੂੰ ਜਾਣਾ ਜੋਤੀ, ਤੂੰ ਬੈਠ ਉਰੀ।
ਫਿਰ ਸੋਚ ਕੇ ਆਉਣਾ ਸੀ ਪੁੱਤ, ਇੱਥੇ ਤਾਂ ਐਂ ਲੜਾਈਆਂ ਚੱਲਦੀਆਂ ਨੇ।
ਸੋਚ ਕੀ ਆਈ ਸੀ, ਮਾਮਾ ਬਾਹਲਾ ਕਰਨ ਲੱਗਿਆ, ਮੈਂ ਤਾਂ ਆਉਂਦੀ ਸੀ, ਨਹੀਂ ਮੈਂ ਤਾਂ ਇੱਥੇ ਆ ਕੇ ਕੀ ਕਰਨਾ ਸੀਗਾ।
ਨਾ ਅੱਜ ਤਾਂ ਰਹਿ ਜਾ, ਚੁੱਪ ਕਰ ਜਾ।
ਫਿਰ ਅੱਜ ਅੱਜ ਚੁੱਪ ਕਰਨ ਨਾਲ ਕੀ ਹੋ ਜੂ? ਇੱਥੇ ਤਾਂ ਫਿਰ ਰੋਜ਼ ਜੁੱਧ ਲੱਗਦੇ ਨੇ।
ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ।
ਚੱਲ ਫਿਰ ਮਾਮਾ ਮੈਂ ਵਗ ਹੀ ਜਾਂਦੀ ਹਾਂ।
ਪਾਣੀ ਪਿਉਣੀ ਆ ਮੈਂ।
ਨਹੀਂ ਜਾਣਾ ਜੋਤੀ ਤੈਨੇ, ਤਾਂ ਉਰੀ ਰਹਿ, ਮੈਂ ਤੈਨੂੰ ਲੈ ਕੇ ਆਇਆ ਤਾਂ ਰਹਿ ਉਰੀ। ਆ ਜਾ ਜੋਤੀ, ਤੈਨੂੰ ਕੌਫੀ ਬਣਾ ਕੇ ਦੇਵਾਂ। ਇਹਦਾ ਕੁੱਤੀ ਆ, ਆ ਚੱਲੀਏ ਜੋਤੀ।
ਵੇ ਮੈਂ ਤਾਂ ਆਪੇ ਕੁੱਤੀ ਆ, ਸਾਰਾ ਦਿਨ ਤੈਨੂੰ ਸਮਝਾਉਣੀ ਆ ਮੈਂ,
ਮਾਮਾ ਤੁਸੀਂ
ਕਿਉਂ ਨਾ ਸਮਝਾਉਣ ਨੂੰ ਕੀ, ਮੈਂ ਜਵਾਕ ਹਾਂ।
ਲਾਈ ਲੱਗ ਨਾ ਹੋਵੇ ਜੇ।
ਆ ਜਾ ਜੋਤੀ, ਅੰਦਰ ਆਪਾਂ ਕੌਫੀ ਬਣਾ ਕੇ ਪੀਨੇ। ਆ ਜਾ ਆ ਜਾ।
ਦੇਖ ਤਾਂ ਦੇਖ ਚੌਰੇ ਨੂੰ, ਚੌਰਾ ਕਿਵੇਂ ਹੈ ਮੋਢੇ ਤੇ ਹੱਥ ਧਰ ਕੇ ਗਿਆ, ਬੇਸ਼ਰਮ। ਸਮਝ ਨਹੀਂ ਆਉਂਦੀ ਮੈਨੂੰ, ਚੌਰਾ ਕਿਵੇਂ ਮੋਢੇ ਤੇ ਬਾਂਹ ਰੱਖ ਕੇ ਲੈ ਕੇ ਗਿਆ, ਬੇਸ਼ਰਮ। ਲੱਗਦਾ ਇਹਨਾਂ ਦੇ ਵੀ ਮਾਮੇ ਭਾਣਜੇ ਦਾ ਰਿਸ਼ਤਾ ਕੋਈ ਨਾ ਤਾਂ ਕੁੜੀ ਜੀ ਨੂੰ ਸ਼ਰਮ, ਚੱਕ ਕੇ ਝੋਲਾ ਇੱਥੇ ਤੀਜੇ ਦਿਨ ਆਜੂ ਵੀ ਆਪਦੇ ਘਰੇ ਨਹੀਂ ਬਹਿ ਹੁੰਦਾ ਟਿੱਕੇ। ਜਿਹਦੇ ਪੇਕੇ ਨੂੰ ਤਾਂ ਵਿਚਾਰੀ ਇੱਥੇ ਆਉਂਦੀ ਵੀ ਨਹੀਂ ਹੈਗੀ ਛੇਤੀ ਛੇਤੀ, ਇਹ ਅੱਡ ਮਹਾਰਾਣੀ ਬਣੀ ਬੈਠੀ ਆ। ਭਈ ਖਬਰਾਂ ਵੀ ਸੱਚੀਆਂ ਨੇ, ਮੈਂ ਕਿਹੜਾ ਰੋਜ਼ ਦੇਖਦੀ ਨਹੀਂ ਹੈਗੀ, ਆਹ ਮੋਬਾਈਲਾਂ ਤੇ ਟੀਵੀਆਂ ਤੇ ਆਉਂਦੀ ਰਹਿੰਦੀ ਨਿੱਤ ਨਵੀਂ ਖਬਰ। ਇਹੋ ਜਿਹਿਆਂ ਦਾ ਕੀ ਪਤਾ ਬਈ ਕੀ ਚੰਦ ਚੜਾ ਦੇਣ। ਨਾ ਨਾ, ਮੈਨੂੰ ਤਾਂ ਦੋਹਾਂ ਤੇ ਯਕੀਨ ਨਹੀਂ ਹੈਗਾ, ਦੋਨੇ ਹੀ ਬੇਕਾਰ ਨੇ। ਐਂ ਕਰਦੀ ਆ, ਦੇਖਦੀ ਹਾਂ ਕੀ ਕਰਦੇ ਨੇ। ਕੀ ਹੋਈ ਜਾਂਦਾ?
ਅਹ ਕੁਛ ਨੀ ਮਾਮੀ, ਅਸੀਂ ਤਾਂ ਬਸ ਉਹੀ ਚੌੜ ਜਿਹੀ ਕਰੀ ਜਾਂਦੇ ਸੀ।
ਨਿਆਣਾ ਤੇ ਜੋੜ ਕਰਨ
ਨਾ ਫੇਰ ਕੀ ਹੋ ਗਿਆ ਵਿਚਾਰੀ ਨਾਲ ਜੇ ਖੇਡ ਲਿਆ ਮੈਂ?
ਪਿਆਦੀ ਕੌਫੀ।
ਹਾਂ।
ਨਹੀਂ।
ਦੇਖ ਗੱਪ ਵੀ ਮਾਰਦਾ ਹੈ। ਇਹਨੂੰ ਚੋਰਾਂ ਨੂੰ ਤਾਂ ਸ਼ਰਮ ਤਾਂ ਹੈ ਨਹੀਂ, ਇਹਨੂੰ ਗੱਪ ਵੀ ਮਾਰਿਆ ਕਰੋ ਮੇਰੇ। ਆਹੀ ਕਸਰਾਂ ਰਹਿ ਗਈਆਂ, ਝੂਠ ਬੋਲਿਆ ਕਰੋ ਬਈ, ਦੱਬ ਦੱਬ ਕੇ ਬੋਲਿਆ ਕਰ ਝੂਠ। ਨਾ ਉੱਠ ਖੜ, ਜਾ ਕੇ ਕੁੜੀ ਵਾਸਤੇ ਖਾਣ ਨੂੰ ਫੜ ਲਿਆ ਕੁਛ ਦੁਕਾਨ ਤੋਂ।
ਨਾ ਤੂੰ ਵਗ ਜਾ, ਤੂੰ ਨਹੀਂ ਜਾ ਸਕਦੀ।
ਨਾ ਮੈਂ ਜਾਵਾਂ ਹੁਣ ਦੁਕਾਨ ਤੇ? ਸੱਚ ਹਾਂ, ਐਂ ਕਰਦੀ ਮੈਂ ਵਗ ਜਾਂਦੀ ਆ, ਘੰਟਾ ਲਾ ਆਉਂਗੀ।
ਵਗ ਜਾ।
ਚੰਗਾ, ਹੌਲੀ ਹੌਲੀ ਵਗ ਜੂੰ ਤੁਰ ਕੇ, ਨਾਲੇ ਚਾਰ ਕੁ ਬੁੜੀਆਂ ਕੋਲ ਖੜੇ ਆਉਂਗੀ। ਫੇਰ ਤਾਂ ਖੁਸ਼ ਆ?
ਵਗ ਜਾ ਫਿਰ। ਹਾਂ ਹਾਂ, ਵਗ ਜਾ ਵਗ ਜਾ।
ਬੇ ਸ਼ਰਮ ਵੇ ਤੇਰੀ ਉਤਰ ਗਈ ਸ਼ਰਮ ਜਮੀ। ਨਾ ਹੁਣ ਮੈਂ ਦੁਕਾਨਾਂ ਤੇ ਜਾਇਆ ਕਰਾਂ।
ਨਾ ਜੇ ਅੱਜ ਵਗ ਜਾਏਂਗੀ ਫੇਰ ਕੀ?
ਚੱਲ ਰਹਿਣ ਦੋ ਮੰਮੀ, ਮੈਂ ਤਾਂ ਕੁਛ ਨੀ ਖਾਣਾ ਹੈਗਾ, ਬਸ ਰਹਿਣ ਦਿਓ। ਤੁਸੀਂ ਐਵੇਂ ਕਿਉਂ ਲੜੀ ਜਾਂਦੇ ਹੋ?
ਕਿਉਂ ਲਿਆਇਆ ਉਹਨੂੰ?
ਤੇਰੇ ਵਾਸਤੇ ਕਾਹਨੂੰ?
ਕਿਉਂ ਲੈ ਕੇ ਆਏ ਜਦ ਕੁਝ ਖਵਾਉਣਾ ਪਿਆਉਣਾ ਹੀ ਨਹੀਂ?
ਕੋਈ ਨਾ, ਸ਼ਹਿਰ ਲੈ ਜੂੰਗਾ, ਖਵਾ ਲਿਆਉਂਗਾ।
ਮੈਨੂੰ ਤਾਂ ਕਦੇ ਕੁਲਚਾ ਨਹੀਂ ਸਰਿਆ ਹੈਗਾ ਵੀਹ ਰੁਪਿਆਂ ਦਾ।
ਜਿਹੜੇ ਹਿਸਾਬ ਤੇ ਲੜਦੀ ਆਂ, ਤੈਨੂੰ ਤਾਂ ਰੋਟੀ ਵੀ ਨਾ ਖਵਾਵਾਂ।
ਤੂੰ ਖਵਾਉਣਾ ਮੈਨੂੰ ਰੋਟੀ? ਮੈਂ ਮੈਂ ਤਾਂ ਆਪਦੇ ਕਰਮ ਖਾਨੀ ਆ, ਨਾਲੇ ਆਪ ਬਣਾ ਕੇ ਖਾਨੀ ਆ।
ਆਹ ਕਰਮ ਖਾਨੀ ਆ ਆਪਦੇ।
ਹਾਂ, ਮੈਨੂੰ ਪਤਾ ਵੀ ਰੋਜ਼ ਚਟਨੀਆਂ ਰਗੜਦੀ ਆ ਮੈਂ, ਕਦੇ ਸਬਜ਼ੀ ਨਹੀਂ ਲਿਆ ਕੇ ਦਿੱਤੀ ਕੁੜੀਏ ਨੇ।
ਹੋਰ ਗਵਾਂਢੀ ਦੇ ਗਵਾਂਢੀ ਲਿਆ ਕੇ ਦਿੰਦੇ ਨੇ।
ਫਿਰ ਹੁਣ ਮੈਂ ਤਾਂ ਕੀ ਕਰ ਸਕਦੀ ਹਾਂ, ਜ਼ਰੂਰੀ ਹੈ ਜਦੋਂ ਮੈਂ
ਵੇ ਜੇ ਖੇਤ ਲੱਗੀ ਹੁੰਦੀ ਆ, ਤੋੜ ਲੈ ਨਾ ਮਾੜੀ ਮੋਟੀ, ਨਹੀਂ ਕਿਤੇ ਸਬਜ਼ੀ ਲੈ ਤੇ ਮੁੱਲ ਲੈ ਕਦੇ ਵੀਹ ਰੁਪਏ ਦੀ ਸਬਜ਼ੀ।
ਆਹੋ, ਮੈਂ ਤਾਂ ਕਾਹਨੂੰ ਲਿਆ ਕੇ ਦਿੱਤੀ ਆ, ਜਿਹੜੀ ਕੱਲ ਖਾਧੀ ਆ ਉਹ।
ਜ਼ਰੂਰ ਜ਼ਰੂਰੀ ਹੈ ਮੰਮਾ ਤੁਸੀਂ ਮੇਰੇ ਆਏ ਤੋਂ ਲੜਨਾ?
ਭੈਣੇ, ਸਾਡੇ ਤਾਂ ਰੋਜ਼ ਜੰਗ ਲੱਗਦਾ ਹੈ, ਰੋਜ਼ ਲੱਗਦਾ ਹੈ ਭੈਣੇ।
ਇਹ ਲੜਦੀ ਆ ਪੁੱਤ। ਦੇਖ ਲੈ, ਇਹੀ ਜਿਹੀ ਤੇਰੀ ਮਾਮੀ।
ਹਾਂ, ਵਗ ਜਾ, ਕੁਛ ਖਾਣ ਨੂੰ ਲਿਆ ਦੇ, ਉੱਜੜ ਜਾ।
ਚੱਲ ਚੱਲ ਜੋਤੀ, ਮੈਂ ਆਇਆ ਇੱਕ ਮਿੰਟ ਚ।
ਹਾਂ ਠੀਕ ਹੈ ਮਾਮੀ।
ਜੁੱਤੀ ਭੱਜੀ ਨਹੀਂ ਜਾਂਦੀ।
ਜਾਨਾ, ਪੈਸੇ ਤਾਂ ਦੇ ਦੇ।
ਚੱਲ ਦੰਨੀਏ ਪੈਸੇ, ਆ ਗਈ ਮੈਂ। ਨਾਲੇ ਕੁੜੀਏ, ਤੇਰਾ ਮਾਮਾ ਲੱਗਦਾ ਹੈ।
ਪਤਾ ਮੰਮੀ ਮੈਨੂੰ ਵੀ ਮਾਮਾ।
ਮੜੀ ਦੇਖ ਕੇ ਜੋੜ ਕਰੀਦੀ ਹੁੰਦੀ ਆ, ਕਈ ਵਾਰੀ ਕੋਈ ਬਾਹਰੋਂ ਬੰਦਾ ਆ ਜਾਂਦਾ, ਬੁਰਾ ਲੱਗਦਾ, ਅਗਲਾ ਗਲਤ ਸੋਚ ਲੈਂਦਾ। ਚੰਗਾ।
ਕੋਈ ਨਾ।
ਆਹੋ, ਨਾਲੇ ਤੇਰੀ ਮਾਂ ਨੂੰ ਫੋਨ ਕਰ ਦਿੰਦੀ, ਮੇਰੀ ਗੱਲ ਕਰਾ ਦੀ। ਹੈਗਾ ਫੋਨ?
ਹਾਂ ਮੰਮੀ ਹੈਗਾ।
ਚੰਗਾ, ਮੈਂ ਆ ਕੇ ਗੱਲ ਕਰ। ਦੇਖ ਲੈ, ਕੰਨ ਕੋਲ ਦੀ ਜੂੰ ਨੀ ਸਰਕਦੀ ਇਹ ਤਾਂ। ਇਹ ਪੜ੍ਹੀਆਂ ਲਿਖੀਆਂ ਜਿਹੇ ਨਾ ਲੈਦੇ ਚੋਚਲੇ ਨੇ, ਇਹਨਾਂ ਨੂੰ ਰਿਸ਼ਤਿਆਂ ਨਾਲ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਜਿਵੇਂ ਬਸ ਬੰਦਾ ਪਸੰਦ ਆਉਣਾ ਚਾਹੀਦਾ। ਊਂ ਹੀ ਨਹੀਂ ਬਈ ਅਗਲਾ ਕੁੜੀਆਂ ਤੋਂ ਡਰਦਾ। ਅੱਜ ਕੱਲ੍ਹ ਤਾਂ ਕੁੜੀਆਂ ਨੂੰ ਪੜ੍ਹਾਉਣਾ ਪੜ੍ਹਾਉਣਾ ਹੀ ਨਹੀਂ ਚਾਹੀਦਾ ਹੈਗਾ, ਬਸ ਜਿਹੜੀ ਦਸ ਬਾਰਾਂ ਪੜ੍ਹ ਗਈ ਬਹੁਤ ਆ। ਕਾਲਜਾਂ 'ਚ ਤਾਂ ਲਾਵਾ ਹੀ ਨਾ ਇਹਨਾਂ ਨੂੰ। ਦੇਖ ਲੈ ਟੇਂਗਰੀ ਜੀ ਕਿਵੇਂ ਸਰਾਣੇ ਮਾਰਦੀ ਸੀ ਵੀ ਐਂ ਤਾਂ ਦੇਖ ਲੈ ਤੇਰਾ ਰਿਸ਼ਤੇ 'ਚ ਲੱਗਦਾ ਕੀ ਆ ਉਹ। ਲੈ ਮਾਮੇ ਨੂੰ ਇਹ ਤਾਂ ਦੋਸਤ ਬਣਾਈ ਬੈਠੀ ਆ, ਲੈ ਇਹਦੇ ਹੀ ਚੋਚਲੇ ਹੋ ਗਏ ਇਹਨਾਂ ਦੇ ਟਿੰਗਰੀਆਂ ਦੇ।
ਲਿਆ ਲਿਆ ਦੇ ਪੈਸੇ।
ਅੱਗ ਲੱਗੀ ਆ ਪੈਸਿਆਂ ਨੂੰ ਹੈ।
ਲੈ ਪੈਸੇ।
ਮੇਰਾ ਮਸਲਾ ਐ ਸੀਗਾ ਤੈਨੂੰ ਉਹ ਕੰਜਰ ਕਿੱਤੇ ਚੋਂ ਕੱਢ ਕੇ ਲਿਆਉਂਦਾ।
ਕਿਉਂ?
ਪਿਆ ਭੁਜੀਆ, ਉਹਦੇ ਨਾਲ ਚਾਹ ਫੜਾ ਦੂੰਗਾ ਉਹਨੂੰ, ਕੋਈ ਲੈਦਾ ਨਹੀਂ ਆਈ ਉਹ।
ਜਦੋਂ ਪਿਆ ਤੀ ਤਾਂ ਮੈਨੂੰ ਠਾਇਆ ਕਿਉਂ ਉੱਥੋਂ?
ਅੱਛਾ, ਤੇ ਤੂੰ ਅਵਾਰਾ ਕਰਦੀਆਂ ਕਰਨੀਆਂ ਇੱਥੇ ਮਸਤੀਆਂ ਕਰਨੀਆਂ ਨੇ। ਵੇ ਸ਼ਰਮ ਮੰਨ ਲਾ, ਤੇਰੀ ਤੀਵੀਂ ਲੱਗਦੀ ਆ ਉਹ।
ਸਮਝ ਸੋਚ ਕੇ ਬੋਲ ਲਾ, ਉਹੀ ਬੋਲੀ ਜਾਨੀ ਆ। ਭਾਣਜੀ ਆ ਉਹ ਮੇਰੀ।
ਊਈਂ ਕਿਉਂ ਬੋਲ? ਅੱਛਾ, ਭਾਣਜੀ ਉਹ ਤੇਰੀ, ਫਿਰ ਕੋਈ ਅਕਲ ਮਰਿਆਦਾ ਤਾਂ ਹੈ ਨਹੀਂ ਤੁਹਾਡੇ 'ਚ। ਕੀ ਕਰਦੇ ਸੀ ਅੰਦਰ ਬੈਠੇ?
ਫੇਰ ਕੀ ਹੋ ਗਿਆ ਜੇ ਦੋ ਮਿੰਟ ਖੇਡ ਲਈ ਉਹ?
ਅੱਛਾ, ਤੇਰੇ ਨਾਲ ਖੇਡੂ, ਨਿਆਣਾ ਹੈ ਤੂੰ, ਦੁੱਧ ਚੁੰਗਦਾ ਏ।
ਉਹ ਤੂੰ ਰਹਿਣ ਦੇ, ਬਾਹਲਾ ਨਾ ਗਲਤ ਸੋਚਿਆ ਕਰ।
ਬਾਹਲਾ ਨਾ ਗਲਤ ਸੋਚਿਆ ਕਰ। ਮੇਰੀ ਗੱਲ ਸੁਣ ਲਾ, ਇਹ ਜਿਹੀਆਂ ਪੜ੍ਹੀਆਂ ਲਿਖੀਆਂ ਨੂੰ ਨਾ ਕੋਈ ਲਿਹਾਜ਼ ਨਹੀਂ ਹੁੰਦੀ ਰਿਸ਼ਤਿਆਂ ਦੀ, ਤੇ ਦੂਰ ਰਿਹਾ ਕਰ ਉਹ ਤੋਂ। ਨਾਲੇ ਕੋਈ ਲੋੜ ਨਹੀਂ ਏਦਾਂ ਮੁੜ ਕੇ ਉਹਨੂੰ ਇੱਥੇ ਲਿਆਉਣ ਦੀ, ਇੱਕ ਵਾਰੀ ਛੱਡਿਆ ਪਿੰਡ ਉਹਦੇ।
ਨੀ ਸ਼ਰਮ ਕਰ ਲਾ ਤੂੰ ਥੋੜੀ ਮੋਟੀ, ਕਿਤੇ ਨਹੀਂ ਜਾਂਦੀ ਉਹ।
ਬੇ ਇੰਨਾ ਭੋਲਾ ਨਹੀਂ ਹੈਗਾ ਤੂੰ, ਨਾਲੇ ਉਹ ਇੰਨੀ ਭੋਲੀ ਨਹੀਂ ਹੈਗੀ ਜਿਹਨੇ ਦੋਨੇ ਜਣੇ ਬਣਦੇ ਆ ਤੁਸੀਂ, ਠੀਕ ਆ?
ਤੂੰ ਥੋੜੀ ਮੋਟੀ ਅਕਲ ਨਾਲ ਬੋਲ ਪਿਆ ਕਰ, ਸਾਰਾ ਦਿਨ ਗਲਤ ਗਲਤ ਸੋਚੀ ਜਾਂਦੀ ਆ।
ਅਕਲ ਮੈਨੂੰ ਬਥੇਰੀ ਆ, ਤੇਰੀ ਅਕਲ ਨਾਲ ਨਹੀਂ ਮੈਂ ਚੱਲਦੀ ਹੈਗੀ।
ਨਾ ਉਹ ਮੇਰੇ ਜਵਾਕਾਂ ਵਰਗੀ ਆ ਜਿਹਨੂੰ ਐ ਬੋਲ ਰਹੀ ਆ।
ਵੀ ਮੈਨੂੰ ਪਤਾ ਜਿਹੜੇ ਜਵਾਕਾਂ ਵਰਗੀ ਆ, ਆਪਦੇ ਜਵਾਕ ਬਾਰੇ ਤਾਂ ਕਦੇ ਸੋਚਿਆ ਵੀ ਨਹੀਂ ਹੈਗਾ ਵੀ ਸਾਡੇ ਜਵਾਕ ਹੋਵੇ, ਤਾਂ ਹੀ ਮੈਂ ਕਹਾਂ ਆ ਲੁੱਚਪਣੇ ਨਹੀਂ ਹੁੰਦੇ ਜੇ ਆਪਦੇ ਜਵਾਕ ਹੋ ਗਏ।
ਆਹੋ, ਤੈਨੂੰ ਤਾਂ ਲੱਗਣੀ ਆ ਸਾਰਾ ਕੁਛ।
ਦੂਰ ਰਹਿਆ ਕਰ ਉਹ ਤਾਂ।
ਕਿਉਂ ਦੂਰ ਰਹਿਣ ਨੂੰ ਮੈਂ ਕੀ ਕਹਤਾ? ਮੇਰੀ ਭਾਣਜੀ ਲੱਗਦੀ ਆ ਨਾਲੇ ਉਹ।
ਭਾਣਜੀ ਭੁਣਜੀ ਦਾ ਮੈਨੂੰ ਕੋਈ ਪਤਾ ਨਹੀਂ ਹੈਗਾ।
ਪਤਾ ਨਹੀਂ ਦੋ ਦਿਨ ਰਹਿਣ ਆ ਗਈ, ਉਹੀ ਕੰਜਰ ਕਲੇਸ਼ ਹੋਈ।
ਕੰਜਰ ਕਲੇਸ਼ ਤਾਂ ਮੈਂ ਸੱਚਾ ਕਰਦੀ ਆ, ਤੁਹਾਡੇ ਵਰਗੇ ਮੂੰਹ ਕਾਲਾ ਕਰਾ ਕੇ ਨਾ ਸਿਰ 'ਚ ਖੇਹ ਪਵਾ ਦਿੰਦੇ ਹੁੰਦੇ ਨੇ।
ਨਾ ਕੀ ਕਾਲਾ ਕਰਵਾਤਾ?
ਕਰਵਾ ਦੋਗੇ ਆ?
ਆਹੋ,
ਮੈਨੂੰ ਤਾਂ ਗੇਟ ਟੱਪਣ ਦੀ ਦੇਰ ਆ, ਤੁਸੀਂ ਤਾਂ ਉਦੀ ਕਰਾ ਲਓਗੇ ਬੁੱਥੜ ਕਾਲੇ ਆਪਦੇ।
ਜੇ ਕਰਾਉਣਾ ਹੁੰਦਾ ਉਹਨੂੰ ਕਰਾਉਣਾ ਦਿੰਦਾ।
ਬੇਸ਼ਰਮ ਸੋਚ ਲੈ ਵੇ, ਬੇਸ਼ਰਮ ਸੋਚ ਲੈ, ਤੇਰੇ ਜਵਾਕਾਂ ਵਰਗੀ ਤੇਰੀ ਧੀ ਆ ਉਹ।
ਬਾਲੀ ਸਿਆਣੀ। ਫਿਰ ਮੈਂ ਹੋਰ ਕੀ ਕਹਤਾ ਉਹਨੂੰ ਜਿਹੜਾ ਤੂੰ ਇੰਨਾ ਬਲੇਮ ਲਾ ਰਹੀ ਹੈ ਮੇਰੇ ਤੇ?
ਹੂੰ, ਬਲੇਮ ਦੇਖ, ਅੰਗਰੇਜ਼ੀ ਵੀ ਸਿਖਾਤੀ ਉਹਨੇ ਹੈ ਵੀ ਐਂ ਬੋਲਿਆ ਕਰ ਫੇਰ ਨਾਲ ਜੋੜੀ ਜਚੂਗੀ। ਨਾ ਕਿਵੇਂ ਉਹਨੂੰ ਮੋਢੇ ਤੇ ਹੱਥ ਧਰ ਕੇ ਲੈ ਗਿਆ ਸੀ ਅੰਦਰ।
ਨਾ ਫੇਰ ਕੀ ਹੋ ਗਿਆ ਜੇ ਮੈਂ ਮੋਢੇ ਤੇ ਹੱਥ ਰੱਖ ਕੇ ਲੈ ਗਿਆ? ਮੇਰੇ ਪੁੱਤਾਂ ਵਰਗੀ ਆ।
ਤੇਰੇ ਪੁੱਤਾਂ ਵਰਗੀ ਏ, ਚੌਰਾ ਚੌਰੇ ਨੂੰ ਸ਼ਰਮ ਨਹੀਂ ਆਉਂਦੀ। ਪੁੱਤ ਪੁੱਤ ਕਹਿ ਕੇ ਹੀ ਅਗਲੀਆਂ ਬਹੁਤ ਕੁਛ ਕਰ ਜਾਂਦੀਆਂ ਹੁੰਦੀਆਂ ਨੇ।
ਉਹ ਹੋਰ ਹੋਣਗੀਆਂ, ਨਾਲੇ ਮੇਰੀ ਭਾਣਜੀ ਉਹਨਾਂ ਵਰਗੀ ਨਹੀਂ ਹੈਗੀ।
ਮੈਂ ਮੈਂ ਆਪਦੀ ਅੱਖੀਂ ਦੇਖ ਕੇ ਆਈ ਆ, ਮੈਂ ਅੰਨੀ ਆ?
ਕੀ ਅੱਖੀ ਦੇਖ ਲਿਆ ਤੈਨੇ? ਸਾਰੀ ਉਮਰ ਨਹੀਂ ਨਾਲੇ ਗੁੱਸਾ ਰੱਖੀਦਾ ਹੁੰਦਾ।
ਮੈਂ ਤਾਂ ਭਾਈ ਐਂ ਰੱਖੂੰ ਗੁੱਸਾ, ਆਪਣਾ ਨਹੀਂ ਫਿਰ ਮਨ ਮਿਲਦਾ ਹੁੰਦਾ ਜਿਹੜਾ ਇੱਕ ਵਾਰੀ ਇਹੋ ਜੀ ਆਪਣੇ ਨਾਲ ਮਾੜੀ ਕਰ ਜੇ, ਉਹ ਤਾਂ ਜ਼ਮੀਨਾਂ ਵਾਲੇ ਕੀ ਵੰਡਾ ਕੇ।
ਨਾਲੇ ਥੋੜਾ ਮੋਟਾ ਟਾਈਮ ਗੁੱਸਾ ਚੱਲ ਜਾਂਦਾ ਹੁੰਦਾ, ਸਾਰੀ ਉਮਰ ਫੇਰ ਵੀ ਨਹੀਂ ਚੱਲਦਾ ਹੁੰਦਾ ਜਿਹੜੇ ਹਿਸਾਬ ਤੇ ਤੂੰ ਰੱਖੀ ਬੈਠੀ ਆ।
ਤੂੰ ਉਦੋਂ ਕੀ ਕਰਾਉਣਾ ਜਦ ਅਗਲੇ ਵੰਡ ਵੁੰਡ ਕੇ ਹੀ ਲੈ ਗਈ ਸਭ ਕੁਛ, ਫੇਰ ਤੂੰ ਇਹਨਾਂ ਨੂੰ ਘਰੇ ਬਾੜਦਾ ਡੈਣਾ ਨੂੰ।
ਚੱਲ ਲਿਆ ਦੇ ਫਿਰ ਚਾਹ।
ਤੂੰ ਉਹਦੀ ਕੁੱਛੜ ਤੇ ਜਾ ਕੇ ਬਹਿ ਜਾ ਚੰਗਾ, ਮੈਂ ਤਾਂ ਲਿਆ ਦੂੰ ਚਾਹ।
ਆ ਗਿਆ ਮਾਮਾ?
ਹਾਂ, ਆ ਗਿਆ ਜੋਤੀ।
ਤੇ ਮਾਮੀ ਕੀ ਰੌਲਾ ਜਿਹਾ ਪਾਈ ਜਾਂਦੀ ਸੀ ਬਾਹਰ?
ਉਹਨੇ ਕੀ ਰੌਲਾ ਪਾਉਣਾ, ਉਹਦੀ ਟੈਨਸ਼ਨ ਨਾ ਲਿਆ ਕਰ ਤੇਰੇ ਮਾਮੇ ਹੁੰਦੇ।
ਨਹੀਂ ਮਾਮਾ, ਟੈਨਸ਼ਨ ਤਾਂ ਮੈਂ ਕੀ ਲੈਣੀ ਆ, ਉਹ ਤਾਂ ਬਸ ਤੁਸੀਂ ਲੜੀ ਜਾਂਦੇ ਸੀ ਤਾਂ ਕਰਕੇ।
ਉਹ ਤਾਂ ਜੋਤੀ ਰੋਜ਼ ਐਂ ਕੁ- ਕੁੱਤ ਕਲੇਸ਼ ਕਰਦੀ ਆ ਨਾਲੇ।
ਜੇ ਮਾਮਾ ਮੇਰੇ ਕਰਕੇ ਇੰਨਾ ਕੁਛ ਹੁੰਦਾ ਤਾਂ ਮੈਂ ਇੱਥੋਂ ਵਗ ਜਾਂਦੀ ਆ।
ਜੋਤੀ, ਤੇਰੇ ਕਰਕੇ ਨਹੀਂ ਹੁੰਦਾ, ਇਹ ਤਾਂ ਰੋਜ਼ ਹੀ ਐਂ ਕਰਦੀ ਆ ਮੇਰੇ ਨਾਲ, ਤਾਂ ਹੀ ਤਾਂ ਤੈਨੂੰ ਲੈ ਕੇ ਆਇਆ ਵੀ ਮੇਰਾ ਤੇਰੇ ਨਾਲ ਜੀ ਲੱਗਿਆ ਰਹੂਗਾ।
ਪਰ ਮਾਮੀ ਤਾਂ ਆਪਣੇ ਬਾਰੇ ਗਲਤ ਹੀ ਸੋਚਦੀ ਆ ਨਾ।
ਸੋਚੀ ਜਾਣ ਦੇ, ਤੈਂ ਕੀ ਲੈਣਾ ਇਹ ਤੋਂ, ਇਹ ਤਾਂ ਹੈ ਹੀ ਪੁੱਠੇ ਦਿਮਾਗ ਦੀ ਆ।
ਠੀਕ ਆ।
ਨਾਲੇ ਜੋਤੀ, ਜਿਵੇਂ ਮੈਂ ਕਹਿਣਾ ਬਸ ਉਵੇਂ ਹੀ ਕਰੀ ਚੱਲ, ਜਿਹੜਾ ਸੋਚਦਾ ਸੋਚੀ ਜਾਣ ਦੇ।
ਨਹੀਂ ਮਾਮਾ, ਟੈਨਸ਼ਨ ਤਾਂ ਮੈਨੂੰ ਕਾਹਦੀ ਆ, ਬਸ ਉਹ ਤਾਂ ਮੈਂ ਉਹੀ ਕਹਿੰਦੀ ਸੀ। ਨਾਲੇ ਜਿਹੜਾ ਮਾਮਾ ਮੈਂ ਤੈਨੂੰ ਕੰਮ ਕਿਹਾ ਸੀਗਾ, ਉਹ ਕਰਤਾ?
ਹਾਂ ਜੋਤੀ, ਤੇਰਾ ਕੰਮ ਨਾਲੇ ਮੈਂ ਹੀ ਕਰਨਾ, ਬਸ ਥੋੜ੍ਹਾ ਜਿਹਾ ਪੈਸਿਆਂ ਦਾ ਹੱਲ ਹੋ ਜਾਣ ਦੇ ਇੱਕ ਵਾਰ।
ਹਾਂ, ਛੇਤੀ ਕਰ ਦਿਓ ਫਿਰ, ਮੈਂ ਜਾਣਾ ਗਾ।
ਲੈ, ਤੈਨੂੰ ਇੰਨੀ ਜਲਦੀ ਕੀ ਕਾਹਲੀ ਹੋਈ ਆ? ਪੈਸਿਆਂ ਦਾ ਹੱਲ ਤਾਂ ਹੋ ਜਾਣ ਦੇ, ਪੈਸੇ ਲੈ ਕੇ ਹੀ ਜਾਏਂਗੀ।
ਹੂੰ, ਤੁਹਾਨੂੰ ਪਤਾ ਤਾਂ ਹੈਗਾ ਬਾਕੀ ਉੱਥੇ ਜ਼ਰੂਰੀ ਆ ਨਾ ਮੇਰਾ ਜਾਣਾ।
ਕੋਈ ਗੱਲ ਨਹੀਂ, ਜੇ ਨਾਲੇ ਸ਼ਾਪਿੰਗ ਸ਼ੂਪਿੰਗ ਕਰਨੀ ਹੋਊ ਜੋਤੀ, ਮੈਨੂੰ ਦੱਸ ਦੀ, ਕਿੰਨੀ ਮਰਜ਼ੀ ਕਰ ਲਈ ਸ਼ਾਪਿੰਗ।
ਹਾਂ, ਕੋਈ ਨਾ, ਦਵਾ ਲਿਆਇਓ ਤੁਸੀਂ। ਨਾਲੇ ਮਾਮੀ ਨੂੰ ਨਾ ਪਤਾ ਲੱਗ ਜੇ ਮਾਮਾ।
ਹੂੰ, ਹੁਣ ਤੱਕ ਨਾਲੇ ਮਾਮੀ ਨੂੰ ਪਤਾ ਲੱਗਣ ਦਿੱਤਾ ਮੈਨੇ, ਜੋ ਹੁਣ ਪਤਾ ਲਗਾਊਂਗਾ ਮੈਂ?
ਨਹੀਂ, ਇੰਨਾ ਤਾਂ ਮੈਨੂੰ ਤੁਹਾਡੇ 'ਤੇ ਯਕੀਨ ਆ।
ਬਸ ਹੁਣ ਮੇਰੇ 'ਤੇ ਯਕੀਨ ਹੀ ਰੱਖੀ ਫਿਰ। ਚੱਲ ਠੀਕ ਆ, ਮੈਂ ਪੈਸਿਆਂ ਦਾ ਹੱਲ ਕਰਕੇ ਲਿਆਉਣਾ।
ਹਾਂ, ਠੀਕ ਹੈ ਮਾਮਾ।
ਲੈ, ਪੈਸਿਆਂ ਦਾ ਹੱਲ ਕਰੀਏ, ਜੇ ਨਾ ਪੈਸਿਆਂ ਦਾ ਹੱਲ ਹੋਇਆ ਨਾ, ਸਾਰਾ ਪਲਾਨ ਚੌਪਟ ਹੋ ਜਾਊਗਾ। ਚੱਲ ਪੈਸਿਆਂ ਦਾ ਹੱਲ ਕਰਨ ਦੇ।
ਇਹ ਚੋਰਾਂ ਵਾਂਗੂ ਕਿੱਧਰ ਤੁਰਿਆ ਜਾਂਦਾ? ਇਹ ਤਾਂ ਕਦੇ ਲੜੇ ਬਿਨਾਂ ਮੇਰੇ ਨਾਲ ਹੋਈ ਨਹੀਂ ਜਾਂਦਾ। ਕੋਈ ਨਾ ਕੋਈ ਗੱਲ ਤਾਂ ਹੈਗੀ ਆ ਜਿਹੜੀ ਇਹ ਮੇਰੇ ਤੋਂ ਲੁਕੋਈ ਜਾਂਦੇ ਨੇ ਮਾਮਾ ਭਾਣਜੇ। ਇਹਦਾ ਮਗਰਾ ਤਾਂ ਕਰਾਂ ਮਾੜਾ ਮੋਟਾ, ਐ ਤਾਂ ਇਹਨਾਂ ਨੂੰ ਜਮੀ ਖੁੱਲ੍ਹ ਖੇਡਾਂ ਹੋ ਜਾਣਗੀਆਂ। ਜਿੱਥੇ ਜੀ ਕਰਦਾ ਚੱਕ ਕੇ ਆਪੇ ਤੁਰ ਪੈਂਦਾ, ਜਦੋਂ ਜੀ ਕਰਦਾ ਚੱਕ ਕੇ ਕਮਰੇ 'ਚ ਮੂੰਹ ਵੜ ਜਾਂਦਾ ਹੈ। ਮੈਨੂੰ ਇਹ ਘਰੇ ਸਮਝਦੇ ਨਹੀਂ ਵੀ ਕੋਈ ਘਰੇ ਹੋਰ ਵੀ ਕੋਈ ਰਹਿੰਦਾ। ਐਂ ਕਰਦੀ ਆ, ਇਹਨਾਂ ਨੂੰ ਤਾਂ ਇਹ ਬਹੁਤ ਭੀੜ ਹੋ ਜਾਊਗਾ। ਜਾ ਕੇ ਦੇਖਦੀ ਆ ਵੀ ਇਹ ਗਿਆ ਕਿੱਥੇ ਆ। ਅੱਜ ਮੈਂ ਵੀ ਸੱਚ ਪਤਾ ਕਰਕੇ ਹੀ ਰਹੂੰਗੀ, ਕੁਛ ਵੀ ਹੋ ਜਾਏ।
ਲੈ, ਇਹ ਇਹਨਾਂ ਦੇ ਘਰੇ ਕੀ ਕਰਨ ਗਿਆ ਭਲਾ? ਕਿਹਾ ਸੀ ਨਾ ਵੀ ਕੋਈ ਨਾ ਕੋਈ ਤਾਂ ਗੜਬੜ ਹੈਗੀ ਆ। ਅੱਜ ਮੈਂ ਵੀ ਸਾਰਾ ਸੱਚ ਪਤਾ ਕਰਕੇ ਹੀ ਜਾਊਂ। ਇੰਨਾ ਟਾਈਮ ਇਹ ਕੀ ਗੱਲਾਂ ਕਰੀ ਜਾਂਦੇ ਨੇ? ਕਮਾਲ ਕਰਦੇ ਤਾਂ ਜਮੀ। ਲੰਡੇ ਨੂੰ ਖੁੰਡਾ ਸੋ ਕੌਣ ਤੋਂ ਟੱਕਰਦਾ ਉਹ ਹੁੰਦਾ ਤੁਰਿਆ। ਹੈਂ ਬੇ ਸੇਬੀ?
ਹਾਂ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਬਹਿ ਜਾ।
ਹਾਏ ਹਾਏ, ਇਹ ਬੈਠੀ।
ਹੂੰ, ਕਿਵੇਂ ਆਈ ਜੀ?
ਮੈਂ ਤਾਂ ਉਹੀ ਆ ਗਈ ਬਸ।
ਹੂੰ।
ਮਾਲ ਅੱਜ ਗੇੜਾ ਮਾਰ ਕੇ ਆਉਣੀ ਚਾਚੀ ਘਰੇ। ਕਿੱਧਰ ਆ, ਕੋਈ ਦੀਂਦਾ ਨੀ?
ਉਹ ਕੱਖ ਜੇ ਲੈਣ ਗਈ ਆ।
ਅੱਛਾ, ਕਿ ਤੂੰ ਨੀ ਲਿਆ ਸਕਦਾ ਵੇ?
ਹੂੰ। ਮੇਰਾ ਤਾਂ ਸਰੀਰ ਜਿਹਾ ਢਿੱਲਾ ਸੀ ਭਾਬੀ ਅੱਜ, ਬੁਖਾਰ ਜਿਹਾ ਚੜ ਰਿਹਾ, ਮੈਂ ਤਾਂ ਕਰਕੇ ਗਿਆ ਨਹੀਂ। ਆ ਤਾਂ ਪਾਪਾ ਵੀ ਨਾਲੇ ਗਏ ਬੀਬੀ ਦੇ, ਇਕੱਠੇ ਗਏ ਨੇ ਦੋਨੇ।
ਚੱਲ ਕੋਈ ਨਾ।
ਹੂੰ।
ਹਾਂ, ਇਹ ਤਾਂ ਕੀ ਹੁੰਦਾ, ਇੱਕ ਅੱਧੇ ਦਿਨ ਦਾ। ਹੁਣ ਡੇਲੀ ਨਾ ਵਿਚਾਰੀ ਨੂੰ ਭੇਜਿਆ ਕਰੋ, ਤਾਂ ਆਪੇ ਦੁਖੀ ਆ।
ਹਾਂ ਹਾਂ, ਉਹ ਤਾਂ ਹੈ।
ਹਾਂ, ਤੇ ਤੇਰੀ ਬਹੂ ਜਾ ਰਹੀ ਹੈ ਕਿ ਇੱਥੇ ਆ?
ਗਈ ਹੋਈ ਆ ਵੀ, ਮੈਂ ਕਿਹਾ ਚੱਲ ਆ ਜਾਊਗੀ ਦੋ ਦਿਨ, ਕਾਫੀ ਟਾਈਮ ਹੋ ਗਿਆ ਸੀ ਉਹਨੂੰ ਵੀ ਗਏ ਨੂੰ।
ਪਿੰਡ? ਅੱਛਾ,
ਹਾਂ। ਹੋਰ ਭਾਬੀ, ਚਾਹ ਬਣਾਵਾਂ?
ਠੀਕ ਹੈ। ਨਾ ਨਾ, ਬਸ ਹੁਣ ਤੇ ਇੱਥੋਂ ਚਾਹ ਬਣਵਾ ਕੇ ਪੀਉਂਗੀ। ਜੇ ਮੈਨੂੰ ਐ ਪਤਾ ਹੁੰਦਾ ਵੀ ਹੈ ਨੀ ਕੋਈ ਘਰੇ, ਮੈਂ ਆਉਂਦੀ ਨਾ। ਹੋਰ ਫੇਰ ਆ ਜਾਂਦੀ, ਕਦੇ ਗੇੜਾ ਮਾਰ ਜਾਂਦੀ।
ਅੱਛਾ, ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ, ਕਿਹੜਾ ਬਗਾਨੇ ਘਰੇ ਆਈ ਹੋਈ ਆ।
ਚਲ ਕੋਈ ਨਾ, ਦਾਲ ਸਬਜ਼ੀ ਲਿਆਇਆ ਕਰ ਉਧਰੋਂ ਜੇ ਨਹੀਂ ਬਣਾਉਣੀ ਆਉਂਦੀ।
ਕੋਈ ਨਹੀਂ, ਆਊਂਗਾ।
ਹਾਂ।
ਪਹਿਲਾਂ ਬਾਈ ਆਇਆ ਸੀ, ਹੁਣ ਤੂੰ ਆ ਗਿਆ, ਹੁਣੇ ਗਿਆ ਉਹ ਵੀ।
ਅੱਛਾ, ਉਹ ਵੀ ਆ ਕੇ ਗਿਆ?
ਹਾਂ। ਹਾਂ, ਤੁਹਾਨੂੰ ਦੱਸ ਕੇ ਗਿਆ।
ਹਾਏ ਵੇ, ਵੀ ਤੇਰੇ ਵਰਗਾ ਐ ਕਹੂਗਾ ਪਤਾ ਨੀ ਮਗਰ ਆਈ ਉਹਦੇ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਉਹ ਆਇਆ, ਮੈਂ ਫਿਰ ਕਾਹਨੂੰ ਆਉਂਦੀ।
ਅੱਛਾ।
ਮੈਨੂੰ ਨੀ ਦੱਸ ਕੇ ਫਿਰ ਉਹ ਮਰ ਜਾਣਾ।
ਅੱਛਾ।
ਕੀ ਕਹਿੰਦਾ ਸੀ?
ਉਹ ਤਾਂ ਮੇਰੇ ਕੋਲ ਪੈਸੇ ਜਿਹੇ ਲੈ ਕੇ ਗਿਆ ਮੈਂ ਵੀਹ ਕੁ ਹਜ਼ਾਰ ਰੁਪਇਆ।
ਵੀਹ ਹਜ਼ਾਰ?
ਹਾਂ, ਕਹਿੰਦਾ ਫਿਰ ਦੇ ਦੂੰਗਾ। ਮੈਂ ਕਿਹਾ ਚੱਲ ਲੈ ਜਾ, ਫਿਰ ਹੈਗੇ ਸੀ ਹੁਣ ਮੇਰੇ ਲਈ। ਤੈਨੂੰ ਦੱਸਿਆ ਉਹਨੇ ਕੀ ਕੰਮ ਆ?
ਤੁਸੀਂ ਨਾ, ਮੈਨੂੰ ਤਾਂ ਨੀ ਦੱਸਿਆ। ਕਿ ਕਣਕ ਵੱਢ ਲਈ ਤੁਸੀਂ? ਤੇਰੇ ਲਈ ਕਿੱਥੋਂ ਆ ਗਏ ਵੀਹ ਹਜ਼ਾਰ?
ਮੈਂ ਅਸੀਂ ਵੇਚੀ ਸੀ ਉਹਦੇ ਵਾਲੇ ਪੈਸੇ ਪੈਸੇ ਮੈਂ ਕਿਹਾ ਚੱਲ ਦੇ ਦੂਗਾ, ਨਹੀਂ ਕਿਹੜਾ ਲੈ ਕੇ ਭੱਜਣੇ ਨੇ।
ਅੱਛਾ। ਅੱਛਾ,
ਹੂੰ। ਮੈਂ ਕਿਹਾ ਤੈਨੂੰ ਦੱਸ ਕੇ ਆਇਆ ਹੋਊਗਾ।
ਚੱਲ ਕੋਈ ਨਾ। ਪਤਾ ਹੀ ਹੈ ਮੈਨੂੰ ਕਿਹੜੇ ਉਹਨੇ ਹੁਣ ਖੂਹ ਚ ਡਿੱਗਣਾ ਵੀਹ ਹਜ਼ਾਰ। ਦਿਮਾਗ ਹਿੱਲ ਗਿਆ ਇਹ ਤਾਂ ਹੁਣ। ਹੈ ਵੀ ਸੇਬੀ, ਮੇਰੀ ਕਿਤੇ ਗੱਲ ਗੁੱਲ ਤਾਂ ਨਹੀਂ ਕਿਸੇ ਕੁੜੀ ਕਾੜੀ ਨਾਲ?
ਹਾਂ। ਗੱਲ ਇਹਦੇ ਨਾਲ, ਚੌਰੇ ਨਾਲ ਕੌਣ ਗੱਲ ਕਰੂਗਾ ਹੁਣ? ਬੋੜਾ ਖੁੜਤਾ ਹੈਗਾ ਇਹ।
ਕੋਈ ਬੁੜੀ ਹੋਵੇ।
ਕੀ ਪਤਾ ਹੁਣ, ਮੈਨੂੰ ਥੋੜੀ ਦੱਸੂਗਾ ਭਾਬੀ।
ਤੂੰ ਐਂ ਦੇਖ, ਤੂੰ ਇਹਨੇ ਵੀਹ ਹਜ਼ਾਰ ਦਾ ਕਰਨਾ ਕੀ ਇਹਦੇ ਲਈ? ਮੈਨੂੰ ਪਤਾ ਵੀ ਨਹੀਂ ਹੈਗਾ ਘਰੇ ਵੀਹ ਹਜ਼ਾਰ ਚਾਹੀਦਾ।
ਇਹ ਤਾਂ ਫਿਰ ਇਹਨੇ ਦੱਸਣਾ ਸੀ ਨਾ।
ਐ ਨਾ ਭਾਈ ਪੈਸੇ ਚੁਕਾਇਆ ਕਰੋ, ਜੇ ਕੱਲ ਨੂੰ ਇਹ ਮਰ ਮੁਰ ਗਿਆ ਦੇਖ ਫਿਰ ਮੈਂ ਨੀ ਪੈਸੇ ਦਿੰਦੀ ਤੁਹਾਡੀ ਪੰਜੀ ਵੀ, ਨਾ ਮੇਰੇ ਤੋਂ ਮੰਗਿਓ। ਜੇ ਤੁਸੀਂ ਮੈਨੂੰ ਦੱਸ ਪੁੱਛ ਕੇ ਪੈਸੇ ਨਹੀਂ ਫੜਾਉਂਦੇ ਇਹਨੂੰ।
ਇਹ ਕਾਹਨੂੰ ਮਾਰਦਾ ਭਾਬੀ, ਹੋਰੇ ਗੱਲਾਂ ਕਰੀ ਜਾਂਦੀ ਤੂੰ ਤਾਂ। ਕੁਛ ਨੀ ਹੁੰਦਾ ਉਹਨੂੰ, ਲਾਡੇ ਕਾਤੇ ਵਰਗਾ ਦਾ ਪਿਆ ਉਹ, ਕਿੱਥੇ ਕੀ ਮਰ ਦੂਗਾ ਉਹ।
ਨਾ ਮੈਂ ਹੁਣ ਇਹਨੂੰ ਕੋਈ ਕਬੀਲਦਾਰੀ ਚੋਂ ਪੈਸਾ ਫੜਾਵਾਂ, ਜਿਹੜਾ ਦੁੱਧ ਪਾਉਣੀ ਆ ਉਹਦੀ ਪੰਜੀ ਵੀ ਨਹੀਂ ਮੈਂ ਦਿੰਦੀ ਹੈਗੀ, ਵੀ ਜਿੱਥੋਂ ਲੈ ਆਪਦੇ ਮੋੜ।
ਅੱਛਾ, ਇਹ ਕਿਹੜਾ ਨਸ਼ਾ ਕਰਦਾ ਕੋਈ
ਜਵਾਕ ਨਾਲ ਨਹੀਂ ਲੈ ਕੇ ਗਈ ਬਹੂ?
ਨਾ, ਜਵਾਕ ਕੁੜੀ ਸੀ, ਇਹ ਤਾਂ ਹੁਣ ਆ ਜੂਗੀ ਸ਼ਾਮ ਨੂੰ।
ਲੈ, ਨਾਲੇ ਕਹਿੰਦਾ ਮੈਂ ਕਿਹਾ ਦੋ ਦਿਨ ਲਾਇਆ, ਤੇਰਾ ਜੀ ਨਹੀਂ ਲੱਗਦਾ ਹੁਣ ਜਾਣ ਕੇ।
ਤਿੰਨ ਦਿਨ, ਤਿੰਨ ਚਾਰ ਦਿਨ ਤਾਂ ਉਹਨੂੰ ਗਈ ਨੂੰ ਹੋ ਗਏ, ਅੱਜ ਸ਼ਾਇਦ ਸ਼ਾਮ ਨੂੰ ਆਈ ਜਾਊਗੀ।
ਹਾਂ ਫਿਰ ਉਰੇ ਛੱਡ ਗਈ ਜਵਾਕ, ਜਵਾਕ ਤੁਹਾਡੇ ਕੋਲ ਗਿੱਜੇ ਹੋਏ ਨੇ।
ਹਾਂ ਹਾਂ।
ਅੱਛਾ ਚੱਲ ਚੰਗਾ, ਮੈਂ ਦੇਖਦੀ ਆ ਫਿਰ ਕੀ ਉਹ ਪੱਤੇ ਉਡਾਉਂਦਾ ਪੰਜ ਵੀਹ ਹਜ਼ਾਰ ਦੇ।
ਠੀਕ ਹੈ ਭਾਬੀ।
ਹੋਰ ਮੈਂ ਤਾਂ ਸੋਚ ਲਾਤੀ ਵੇ ਤੂੰ।
ਚੱਲ ਫਿਰ ਮੈਨੂੰ ਵੀ ਦੱਸੀ ਵੀ ਕੀ ਕਰੂਗਾ, ਮੈਨੂੰ ਤਾਂ ਦੱਸਿਆ ਇਹਨਾਂ ਨੇ ਕੀ ਕਰਨਾ।
ਤੈਂ ਫਿਰ ਪੈਸੇ ਟਿੰਡੀਆਂ ਨੂੰ ਫੜਾਏ ਨੇ ਜਦੋਂ ਤੈਨੂੰ ਕੰਮ ਮੈਨੂੰ ਦੱਸਿਆ ਨੇ।
ਮੈਂ ਤਾਂ ਕਹਿੰਦਾ ਕੰਮ ਆ, ਮੈਂ ਕਿਹਾ ਚੱਲ ਬਾਹਰ ਲੈ ਜਾ ਫਿਰ, ਹੁਣ ਮੈਨੂੰ ਕੀ ਪਤਾ ਵੀ ਕੀ ਕਰਦਾ ਫਿਰ।
ਕੱਲ ਨੂੰ ਉਹ ਖੂਹ 'ਚ ਛਾਲ ਮਾਰਦੇ ਮਾਰ ਦੇਂਗਾ ਉਹਦੇ ਮਗਰ ਲੱਗ ਕੇ।
ਇਹ ਕੌਣ ਹੋ ਭਾਬੀ, ਤਾਂ ਹੀ ਜਿੱਦੀ ਜਾਂਦੀ ਆ।
ਹੂੰ ਇੰਨਾ ਨੀ ਵੀ ਸੁਣੀ ਦੀ ਹੁੰਦੀ, ਇੰਨਾ ਨੀ ਕਿਸੇ ਤੇ ਯਕੀਨ ਕਰੀਦਾ ਹੁੰਦਾ। ਹੋਰ ਬਈ ਸਾਡੇ ਕੋਲ ਇੰਨੇ ਖੁੱਲੇ ਪੈਸੇ ਕਿੱਥੇ ਨੇ? ਤੂੰ ਵੀਹ ਹਜ਼ਾਰ ਦੇ ਤਾ ਹੁਣ ਮੋੜਨ ਦੀ ਤਾਂ ਮੈਨੂੰ ਸੋਚ ਆ, ਉਹਨੇ ਕਿਹੜਾ ਚੌਰੇ ਨੇ ਮੋੜਨੇ ਆ। ਮੈਨੂੰ ਕਹੂ ਵੀ ਦੇ ਦੇ ਵੀਹ ਹਜ਼ਾਰ, ਸੇਬੀ ਦੇ ਮੋੜਨੇ ਆ ਪੈਸੇ।
ਚੱਲ ਕੋਈ ਨੀ, ਦੇ ਦੂਗਾ ਹੌਲੀ ਹੌਲੀ।
ਬਸ ਭਾਈ ਅੱਗੇ ਤੋਂ ਨਾ ਦਿਓ। ਆ ਹੁਣ ਵਾਲਾ ਵੀ ਇਹ ਨੀ ਪਤਾ ਮੈਂ ਖੋ ਕੇ ਫੜ ਕੇ ਤੈਨੂੰ ਫੜਾਏ ਦਊਂਗੀ ਫਿਰ।
ਠੀਕ ਆ ਭਾਬੀ।
ਚੰਗਾ ਚੱਲ ਮੈਂ ਤਾਂ ਜਾਨੀ ਆ ਭਾਈ।
ਠੀਕ ਆ, ਕੋਈ ਨੀ। ਠੀਕ ਆ, ਠੀਕ ਆ।
ਚੱਲ ਫਿਰ ਮੈਨੂੰ ਦੱਸ ਦੇ ਜੇ ਤੇਰੀ ਬੀਬੀ ਆ ਗਈ, ਨਾਲੇ ਬਹੂ ਮੈਂ ਮਿਲ ਕੇ ਜਾਊਂਗੀ।
ਚੰਗਾ ਭਾਬੀ।
ਚੰਗਾ।
ਓਕੇ।
ਦੇਖ ਲੈ ਹਜੇ ਵੀ ਕਿਵੇਂ ਚੀਕਾ ਰੋਲੀ ਪਾਈ ਹੈ ਇਹਨਾਂ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਚੌਰੇ ਤੇ ਤਾਂ ਮੈਨੂੰ ਲੱਗਦਾ ਹੁਣੇ ਜਵਾਨੀ ਚੜੀ ਇਹਨੇ, ਸੋਲਵਾਂ ਕਸਾਲੇ ਲੱਗੇ ਬੇਸ਼ਰਮ ਨੂੰ। ਮੈਂ ਵੀ ਕਹਾਂ ਵੀ ਇਹ ਸਰਾਣੇ ਨਾਲ ਕਾਹਤੋਂ ਖੇਡਦੀ ਆ? ਆ ਜਿਹੜਾ ਵੀਹ ਵੀਹ ਹਜ਼ਾਰ ਦੀਆਂ ਗੁੱਟੀਆਂ ਮਿਲਣੀਆਂ, ਇਹ ਹੋਰ ਕਿੱਥੇ ਕਿੱਥੇ ਆ ਭਲਾ ਐ ਚ ਪਤਾ ਵੀ ਨਾਨਕੇ ਤਕੜੇ ਨੇ, ਹੋਰ ਅਗਲੇ ਭਾਈ ਨਸ਼ੇੜੀ ਟੱਕਰ ਜੂ, ਖਬਰਾਂ ਕਿਹੋ ਜਿਹਾ ਮਿਲੂ ਕੋਈ। ਬਸ ਇੱਥੇ ਹੀ ਨਜ਼ਾਰੇ ਚਾਹੀਦੇ ਆ ਇਹਨਾਂ ਨੂੰ ਤਾਂ। ਸਾ ਮਾਵਾਂ ਧੀਆਂ ਸਾਡੇ ਹੀ ਘਰ ਖਾਣ ਨੂੰ ਹੋ ਗਈਆਂ। ਦੇਖ ਪਹਿਲਾਂ ਤਾਂ ਮਾਂ ਨੇ ਨੀ ਕੱਟੀ ਸਾਡੇ ਨਾਲ ਹੈ, ਹੁਣ ਇਹ ਕੁੜੀ ਜੀ ਬਗਿਆੜ ਪਾ ਕੇ ਜਾਊਗੀ। ਜੇ ਚੰਗੀ ਚੰਗੀ ਪਤਾ ਨਾਲ ਬਾਗੇ ਠੀਕ ਆ, ਨਹੀਂ ਅੱਜ ਤੇ ਇਹਦੀ ਗੁੱਤਨੀ ਜੀ ਪੱਟ ਕੇ ਮੈਂ ਇਹਨੂੰ ਘਰੋਂ ਕੱਢੂੰ ਆਪ ਬਾਹਰ। ਕੋਈ ਨਾ ਕਰ ਲਈਆਂ ਜਿਹੜੀਆਂ ਇੱਛਾ ਹੋਣੀਆਂ ਸੀ।
ਲੈ ਜੋਤੀ, ਹੁਣ ਪੈਸੇ ਮਿਲ ਗਏ ਤੇ ਉਹਦੇ ਆਉਣ ਤੋਂ ਪਹਿਲਾਂ ਵਗ ਜੀ, ਠੀਕ ਆ? ਨਾਲੇ ਆਪਣਾ ਕੰਮ ਹੋ ਗਿਆ ਜਿਹੜਾ, ਠੀਕ ਆ?
ਹਾਂ ਠੀਕ ਆ ਮਾਮਾ, ਉਹ ਤਾਂ ਮੈਂ ਵਗ ਜੂ, ਪਰ ਮਾਮੀ ਤੈਨੂੰ ਬਾਅਦ ਚ ਕੁਛ ਬੋਲੇ ਨਾ।
ਉਹਨੂੰ ਪਤਾ ਹੀ ਨਹੀਂ ਲੱਗਿਆ ਕੁਛ ਹਲੇ, ਤੂੰ ਉਹਦੇ ਆਉਣ ਤੋਂ ਆਉਣ ਤੋਂ ਪਹਿਲਾਂ ਵਗ ਜਾ। ਨਾਲੇ ਹੈ ਕਿੱਥੇ ਉਹ?
ਪਤਾ ਨੀ ਮਾਮਾ, ਮੈਂ ਤਾਂ ਦੱਸ ਕੇ ਨਹੀਂ ਗਈ ਹੈਗੀ।
ਚੱਲ ਛੇਤੀ ਛੇਤੀ ਲੰਘ ਜਾ, ਕਿਤੇ ਉਹਨੂੰ ਪਤਾ ਲੱਗ ਜੇ।
ਹਾਂ ਹਾਂ ਨੰਗਾ ਦੇ ਨੰਗਾ ਦੇ ਤੇਰੀ ਰੰਨ ਨੂੰ।
ਪੈਸੇ ਕੋਲ ਆ ਗਈ ਨਾ, ਨਾਲੇ ਬੋਲਦੀ ਕਿਵੇਂ ਜਵਾਕੜੀ ਨੂੰ?
ਤੂੰ ਸਿਖਾਏਂਗਾ ਮੈਨੂੰ ਵੀ ਕਿਵੇਂ ਬੋਲਦੀ ਆ?
ਦੇਖ
ਨਿਆਣੀ ਇਹ।
ਨਾ ਤੈਨੂੰ ਮਾਮੀ ਸ਼ਰਮ ਨਹੀਂ ਆਉਂਦੀ ਬੋਲਣ ਲੱਗੀ ਨੂੰ?
ਤੂੰ ਤਾਂ ਚੁੱਪੇ ਕਰ ਜਾ, ਦੋ ਮਾਰੂ ਮੂੰਹ ਤੇ ਮੈਂ। ਚੰਬਲੀ ਏ ਜਿਆਦੇ, ਸ਼ਰਮ ਨਹੀਂ ਆਉਂਦੀ ਤੈਨੂੰ ਕੋਈ? ਨਾ ਤੈਨੂੰ ਕੋਈ ਹੋਰ ਕੋਈ ਬੰਦਾ ਨਹੀਂ ਮਿਲਿਆ ਹੈਗਾ?
ਕਿਉਂ, ਹੋਇਆ ਕੀ ਐ ਐਵੇਂ ਦਾ ਜਿਹੜਾ ਐਵੇਂ ਬੋਲ ਰਹੀ ਐ?
ਪੈਸੇ ਫੜਾ ਪਹਿਲਾਂ ਤਾਂ, ਕਿੱਥੇ ਨੇ?
ਕਿਹੜੇ ਪੈਸੇ?
ਕਿਹੜੇ ਪੈਸੇ?
ਵੀਹ ਹਜ਼ਾਰ ਰੁਪਏ ਜਿਹੜਾ ਲੈ ਕੇ ਆਏ ਫੜ ਕੇ ਉਹ ਤੋਂ।
ਕਿਤੋਂ ਲੈ ਕੇ ਆਇਆ ਵੀਹ ਹਜ਼ਾਰ?
ਤੈਨੂੰ ਕਿਹੜਾ ਪਤਾ ਨਹੀਂ ਹੈਗਾ? ਸੇਬੀ ਕੋ ਲਿਆ ਨਹੀਂ ਹੈਗਾ ਵੀਹ ਹਜ਼ਾਰ ਰੁਪਏ ਫੜ ਕੇ?
ਤੈਨੂੰ ਕਿਹੜਾ ਕੰਜਰ ਕਹਿੰਦਾ ਮੈਂ ਪੈਸੇ ਲੈ ਕੇ ਆਇਆ?
ਆਹ ਤੇ ਜਿਉਂਦਾ ਜਾਗਦਾ ਕੰਜਰ ਖੜਾ ਮੇਰੇ ਸਾਹਮਣੇ, ਲਾਲ ਪੱਗ ਬੰਨੀ ਚੌਰਾ।
ਲਾਲ ਨਹੀਂ ਹੈਗੀ, ਨਾਲੇ ਨਾਭੀ ਆਏ।
ਮਾਮੀ ਲਿਆਂਦੀ ਹੋਊਗੀ, ਲਿਆਂਦੇ ਹੋਣਗੇ ਪੈਸੇ, ਇਹਨਾਂ ਨੂੰ ਕੋਈ ਮਜਬੂਰੀ ਹੋਊਗੀ।
ਨਾਭੀ ਹੋਣੀ ਫਿਰ। ਨਹੀਂ ਤੂੰ ਤਾਂ ਚੁੱਪੇ ਕਰ ਜਾਣੀ, ਚੁੱਪ ਕਰ ਜਾ। ਪਹਿਲਾਂ ਤਾਂ ਤੇਰੀ ਮਾਂ ਨੇ ਸਾਨੂੰ ਲੁੱਟ ਕੇ ਖਾ ਲਿਆ ਹੈ, ਉਹ ਜ਼ਮੀਨਾਂ ਨਾਲ ਲਵਾ ਕੇ ਬਹਿ ਗਈ, ਹੁਣ ਤੂੰ ਆ ਗਈ ਮੰਮਾ ਠੱਗਣੀਏ।
ਰੀਤ ਬੱਸ, ਬਹੁਤ ਹੋ ਗਿਆ, ਬਹੁਤ ਸੁਣ ਲਿਆ ਮੈਨੇ ਤੇਰੇ ਮੂੰਹੋਂ। ਘੱਟੋ ਘੱਟ ਸਮਝ ਸੋਚ ਕੇ ਬੋਲ ਪਿਆ ਕਰ। ਜੇ ਪੈਸੇ ਲਿਆ ਮੈਂ ਕਿਸੇ ਕੰਮ ਵਾਸਤੇ ਲਿਆਇਆ, ਊਂ ਨਹੀਂ ਲਿਆਇਆ।
ਕੀ ਕੰਮ ਹੈ ਇਹਦੇ ਤੱਕ ਤੈਨੂੰ, ਬੋਲ।
ਤੈਨੂੰ ਦੱਸਣਾ ਜ਼ਰੂਰੀ ਆ?
ਵੇ ਤੁਸੀਂ ਤਾਂ ਇਕੱਲੇ ਦੋਨੇ ਪ੍ਰਧਾਨ ਬਣੇ ਫਿਰਦੇ ਹੋ, ਬਾਕੀ ਤਾਂ ਘਰ ਦੇ ਜੀ ਮਰ ਗਏ ਬਈ।
ਕੋਈ ਸੌ ਕੰਮ ਹੁੰਦਾ ਮਾਮੀ, ਹੁਣ
ਕੰਮ ਕੀ ਆ, ਦੱਸ ਕੀ ਕੰਮ ਆ?
ਹੁਣ ਤੈਨੂੰ ਹਰ ਇੱਕ ਗੱਲ ਦੱਸਿਆ ਕਰੀਏ?
ਇਹਨੂੰ ਤਾਂ ਹਰੇਕ ਗੱਲ ਦੱਸਣੀ ਪੈਂਦੀ ਆ, ਗੁੱਠਾ ਲਵਾਉਂਦੀ ਆ।
ਦੇਖ ਬੋਲਦੀ ਕਿਵੇਂ ਆ, ਜ਼ੁਬਾਨ ਦੇਖ ਲੈ ਕੈਂਚੀ ਵਾਂਗੂ ਚੱਲਦੀ ਉਹਦੀ।
ਇਹ ਤਾਂ ਹੀ ਚੱਲਦੀ ਹੈ ਫਿਰ।
ਬੋਲਦੀ ਤੇ ਦੇਖ ਲੈ ਐ ਆ ਜਿਵੇਂ ਇਹ ਘਰ ਦੀ ਨੂੰਹ ਹੁੰਦੀ ਆ।
ਕੋਈ ਨਾ, ਨੂੰ ਵੀ ਬਣਾਉ ਕਿਸੇ ਘਰ ਦੀ।
ਲੈ ਤੂੰ ਕਿਸੇ ਦੀ ਨੂੰਹ ਬਣਾ ਕੇ ਕੀ ਲੈਣਾ? ਤੂੰ ਹੈਗਾ ਤਾਂ ਹੈਗਾ, ਰੱਖ ਲੈ।
ਨੇ
ਮਾਮੀ ਮਾੜਾ ਮੋਟਾ ਨਾ ਸੋਚ ਸਮਝ ਕੇ ਬੋਲ ਪਾ ਨਾ, ਇੰਨੇ ਗੰਦੇ ਗੰਦੇ ਇਲਜ਼ਾਮ ਲਾਏਂਗੀ ਹੈ ਮੇਰੇ ਉੱਤੇ ਹੁਣ।
ਥੋੜਾ ਮੋਟਾ ਤਰਸ ਖਾ ਲਾ, ਮੇਰੇ ਜਵਾਕਾਂ ਵਰਗੀ ਆ ਇਹ, ਜਿਹਨੂੰ ਤੂੰ ਐ ਬੋਲੀ ਜਾਂਦੀ ਆ।
ਵੇ ਬਸ ਕਰ, ਜਦ ਤੂੰ ਨੀ ਮੇਰੇ ਤੇ ਤਰਸ ਖਾਇਆ ਆ, ਤੇਰਾ ਐਡਾ ਘਰ ਬੰਨਤਾ ਮੈਂ, ਹੈਂ, ਤੂੰ ਮੇਰੇ ਤੇ ਕਿੰਨਾ ਕੁ ਤਰਸ ਖਾ ਲਿਆ?
ਨਾ ਤਰਸ,
ਨਾਲੇ ਮੈਨੂੰ ਸਾਰਾ ਪਤਾ ਵੀ ਤੂੰ ਇਹਨੂੰ ਕਾਹਦੇ ਵਾਸਤੇ ਪੈਸੇ ਦਿੱਤੇ ਨੇ, ਤੇ ਅੱਗੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਤੁਸੀਂ ਕੀ ਕੀ ਕੁਛ ਕੀਤਾ ਏ। ਆਹੋ,
ਪਰ ਤੈਨੂੰ ਅਸਲੀ ਗੱਲ ਦਾ ਨਹੀਂ ਨਾ ਪਤਾ ਮੈਂ ਪੈਸੇ ਦਿੱਤੇ ਕਿਉਂ ਆ। ਤਾਂ ਸੁਣ ਫਿਰ, ਤੈਨੂੰ ਕੀ ਪਤਾ ਮੇਰੀ ਭੈਣ ਕਿਹੜੇ ਹਾਲਾਤਾਂ 'ਚ ਆ। ਨਾਲੇ ਤੈਨੂੰ ਦੱਸਣ 'ਚ ਕੀ ਫਾਇਦਾ, ਤੈਂ ਕਿਹੜਾ ਯਕੀਨ ਕਰਨਾ।
ਯਕੀਨ ਵਾਲੀ ਇਹ ਚ ਕੀ ਗੱਲ ਆ? ਨਾਲੇ ਮੈਨੂੰ ਤੁਹਾਡੇ ਦੋਨਾਂ ਜਣਿਆਂ ਤੇ ਤਾਂ ਜਮੀ ਯਕੀਨ ਨਹੀਂ ਹੈਗਾ ਜਿਹੜੀ ਤੁਸੀਂ ਹਰਕਤਾਂ ਕਰਦੇ ਹੋ। ਭੈਣ ਅਖੇ ਤੇਰੀ ਬਿਮਾਰ ਆ, ਤੁਸੀਂ ਅੰਦਰ ਸਰਾਣਿਆਂ ਨਾਲ ਖੇਡਦੇ ਹੋ।
ਫਿਰ ਕੀ ਹੋ ਗਿਆ ਜੇ ਮਾੜੀ ਮੋਟੀ ਚੌੜ ਕਰ ਲਈ? ਉਹ ਤਾਂ ਮਾਮੇ ਨੂੰ ਆਏ ਹੋ ਗਿਆ ਵੀ ਕੁੜੀ ਟੈਨਸ਼ਨ ਚ ਆ ਗਈ, ਤਾਂ ਕਰਕੇ ਮਾੜਾ ਮੋਟਾ ਹਸਾਉਣ ਦੀ ਕੋਸ਼ਿਸ਼ ਕਰਦਾ ਸੀਗਾ।
ਨਾਲੇ ਥੋੜਾ ਮੋਟਾ ਨਾ ਸੋਚ ਸਮਝ ਕੇ ਬੋਲ ਪਿਆ ਕਰ, ਆਈ ਮੂੰਹ ਚੱਕ ਕੇ ਬੋਲ ਪਾਣੀ ਹੁੰਨੀ ਆ।
ਫਿਰ ਦੱਸਣਾ ਨਹੀਂ ਸੀਗਾ ਮੈਨੂੰ।
ਤੈਨੂੰ ਕੀ ਪਤਾ ਵੀ ਦਿਲ ਤੇ ਕੀ ਲੱਗਦੀਆਂ ਹੁੰਦੀਆਂ ਨੇ।
ਤੂੰ ਤਾਂ ਮੰਮੀ ਕਦੇ ਮੰਮੀ ਨੂੰ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਕਿਵੇਂ ਆ ਕਿਵੇਂ ਨਹੀਂ।
ਪਤਾ ਕੀ ਲਈਏ ਭੈਣੇ, ਤੇਰੀ ਮਾਂ ਤਾਂ ਇੱਥੇ ਹਿੱਸੇ ਵੰਡਾ ਕੇ ਲੈ ਗਈ, ਮੁੜ ਕੇ ਸਾਡੇ ਘਰੇ ਗੇੜਾ ਨਹੀਂ ਮਾਰਿਆ। ਤੂੰ ਆਇਆ ਨਹੀਂ ਆ, ਤਾਂ ਹੀ ਤਾਂ ਮੈਨੂੰ ਚੰਗਾ ਨਹੀਂ ਲੱਗਦਾ ਤੁਹਾਡੇ ਟੱਬਰ 'ਚ ਕੋਈ ਵੀ ਜੀ।
ਪਰ ਆਪ ਵੀ ਤੂੰ ਮੰਮੀ ਪਤਾ ਲਈ ਸਕਦੀ ਆ ਨਾ, ਫੋਨ ਫਾਨ ਤਾਂ ਕਰ ਹੀ ਸਕਦੀ ਆ।
ਫਿਰ ਭਾਈ ਫੋਨ ਫਾਨ ਨਹੀਂ ਕਰੀਦੇ ਹੁੰਦੇ ਜਦੋਂ ਕੋਈ ਆਪਦੀਆਂ ਆਹ ਭਰਾਵਾਂ ਨਾਲ ਹਿੱਸੇ ਵੰਡਾ ਕੇ ਵਗ ਜਾਣ ਭੈਣਾਂ।
ਜਦੋਂ ਭਰਾ ਹੀ ਇੰਨਾ ਕਰੀ ਜਾਂਦਾ ਭੈਣ ਦਾ, ਫਿਰ ਪਿੱਛੇ ਰਹਿ ਵੀ ਕੀ ਗਿਆ?
ਨਾਲੇ ਇਹਨੇ ਕਿਹੜਾ ਕਦੇ ਮੈਨੂੰ ਦੱਸਿਆ ਵੀ ਮੇਰੀ ਭੈਣ ਬਿਮਾਰ ਆ? ਐਡੀ ਵੀ ਮੈਂ ਮਾੜੀ ਨਹੀਂ ਹੈਗੀ ਜਿੰਨੀ ਤੂੰ ਬਣਾ ਰੱਖੀ ਆ।
ਕਿਉਂ ਫੋਨ ਕਰਕੇ ਵੀ ਤਾਂ ਪੁੱਛ ਪਤਾ ਲੈ ਸਕਦੀ ਸੀ। ਚੱਲ ਜੋਤੀ, ਤੂੰ ਪੈਸੇ ਲੈ ਕੇ ਜਾ, ਇਹਨੇ ਕਿਹੜਾ ਯਕੀਨ ਕਰਨਾ।
ਹਾਂ ਮਾਮਾ, ਚੱਲ ਠੀਕ ਹੈ, ਮੈਂ ਜਾਂਦੀ ਹਾਂ। ਨਾਲੇ ਆਹ ਜਿਹੜੇ ਪੈਸੇ ਲੈਤੇ ਆ ਨਾ ਮਾਮਾ, ਛੇਤੀ ਮੋੜ ਦਾਂਗੀ। ਆਹ ਗਰੀਬੀ ਕਰਕੇ ਲੋੜ ਪੈ ਗਈ ਸੀਗੀ ਸਾਨੂੰ, ਨਹੀਂ ਤਾਂ ਸਾਨੂੰ ਲੋੜ ਨਹੀਂ ਸੀ ਪੈਣੀ ਹੈਗੀ।
ਕੋਈ ਨਾ ਪੁੱਤ।
ਤੁਹਾਡੇ ਅੱਗੇ ਹੱਥ ਅੱਡੂੰਗੀ।
ਕੋਈ ਨਾ ਜੋਤੀ, ਤੇਰੀ ਮਾਮੀ ਇੰਨੀ ਵੀ ਮਾੜੀ ਨਹੀਂ ਹੈਗੀ, ਪਰ ਇਹਨੇ ਕਦੇ ਮੈਨੂੰ ਗੱਲ ਹੀ ਨਹੀਂ ਦੱਸੀ ਹੈਗੀ ਵੀ ਭੈਣ ਬਿਮਾਰ ਆ।
ਤੈਨੂੰ ਕੀ ਦੱਸਾਂ? ਤੈਨੂੰ ਕੀ ਦੱਸਾਂ? ਨਾਲੇ ਜਦੋਂ ਸੌਦੇ ਬਾਰੇ ਕਹਿੰਦੀ ਨਾ, ਉਦੋਂ ਮੈਂ ਸੌਦਾ ਨਹੀਂ, ਭੈਣ ਦਾ ਪਤਾ ਲੈ ਕੇ ਆਇਆ ਸੀ। ਮੈਨੂੰ ਡਾਕਟਰਾਂ ਨੇ ਸਿੱਧਾ ਕਹਿਤਾ ਸੀਗਾ ਵੀ ਵੀਹ ਹਜ਼ਾਰ ਦਾ ਹੱਲ ਕਰ ਲੈ, ਪਰ ਤੂੰ ਕੀ ਸੋਚਿਆ ਸਾਡੇ ਬਾਰੇ ਗਲਤ। ਇਹਨੂੰ ਮੈਂ ਤਾਂ ਹੀ ਇੱਥੇ ਲੈ ਕੇ ਆਇਆ ਸੀਗਾ ਵੀ ਚੱਲ ਮੈਂ ਪੈਸਿਆਂ ਦਾ ਹੱਲ ਕਰਕੇ ਨਾ ਇਹਦੇ ਹੱਥ ਪਹੁੰਚਾ ਦੂੰਗਾ।
ਚਲੋ ਠੀਕ ਆ ਮਾਮਾ।
ਚੱਲ ਠੀਕ ਆ ਪੁੱਤ, ਕੋਈ ਨਾ, ਧਿਆਨ ਨਾਲ ਜਾ, ਠੀਕ ਆ?
ਚੱਲ ਕੋਈ ਨਾ ਜੋਤੀ, ਗੁੱਸਾ ਨਾ ਕਰੀਂ।
ਗੁੱਸਾ ਕੀ, ਉਹ ਤਾਂ ਤਾਂ ਕੰਜਰ ਕਲੇਸ਼ ਕਰਕੇ ਰੱਖਿਆ।
ਕੰਜਰ ਕਲੇਸ਼ ਵੀ ਤੇਰੇ ਕਰਕੇ ਹੀ ਹੋਇਆਗਾ।
ਆਹੋ, ਹੋਇਆ ਮੇਰੇ ਕਰਕੇ।
ਉਹ ਬਾਗੀ ਵਿਚਾਰੀ ਕੁੜੀ ਕੀ ਸੋਚਦੀ ਹੋਊਗੀ ਉਹ ਮੇਰੇ ਬਾਰੇ?
ਉਹਦਾ ਸੋਚੂਗੀ ਜਿਹੜਾ ਕੁਛ ਸੋਚਣਾ, ਉਦੋਂ ਦੇਖ ਕੇ ਬੋਲ ਪਿਆ ਕਰ। ਘੱਟੋ ਘੱਟ ਐਂ ਤਾਂ ਦੇਖ ਲੈ ਵੀ ਉਹ ਕਿੱਡੀ ਕੁ ਉਮਰ ਦੀ ਆ, ਨਾਲੇ ਮੇਰੇ ਜਵਾਕਾਂ ਵਰਗੀ ਆ। ਤੈਨੂੰ ਇੰਨੀਆਂ ਗੱਲਾਂ ਵਿੱਚ ਦੀ ਸਮਝਾਉਂਦਾ ਸੀ, ਪਰ ਤੂੰ ਕਿਹੜਾ ਸਮਝਦੀ ਤੀ। ਜੇ ਤੂੰ ਸਿੱਧੇ ਮੂੰਹੋਂ ਬੋਲਦੀ ਤਾਂ ਤਾਂ ਮੈਂ ਤੈਨੂੰ ਇਹ ਗੱਲ ਦੱਸਦਾ ਵੀ ਹਾਂ, ਵੀਹ ਹਜ਼ਾਰ ਦੀ ਲੋੜ ਆ।
ਚੱਲ ਕੋਈ
ਸਾਰੇ ਪੈਸੇ ਨਾਲੇ ਤੂੰ ਰੱਖਦੀ ਆ, ਤੇਰੇ ਨਾਲ ਕੀ ਗੱਲ ਕਰਾਂ ਮੈਂ?
ਵੀ ਜੇ ਤੂੰ ਮੈਨੂੰ ਕਹਿ ਦਿੰਦਾ ਵੀ ਭੈਣ ਦਾ ਆਪਰੇਸ਼ਨ ਆ, ਵੀ ਪੈਸੇ ਚਾਹੀਦੇ ਆ, ਮੈਂ ਇੰਨੀ ਮਾੜੀ ਤਾਂ ਨਹੀਂ, ਪੈਸੇ ਤਾਂ ਤੈਨੂੰ ਮੈਂ ਦਿੰਦੀ ਹੋਈ। ਉਹ ਤਾਂ ਜਿਹੇ ਜਿਹੀ ਹੈਗੀ ਆਪਣੇ ਨਾਲ ਕਰ ਗਈ।
ਆਹੋ, ਉਹ ਤਾਂ ਕਰ ਗਈ।
ਚੱਲ ਕੋਈ ਨਾ, ਐਂ ਕਰ, ਅੱਜ ਆਪਾਂ ਚੱਲਦੇ ਆਂ। ਅੱਜ ਤਾਂ ਜੋਤੀ ਗਲੀ 'ਚ ਹੋਣੀ, ਆਪਾਂ ਚੱਲਦੇ ਆਂ ਭੈਣ ਕੋਲੇ।
ਆ ਜਾ।